ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਕਲਾਸ ਦਾ ਟੌਪਿਕ ਹੈਗਾ ਆਧੁਨਿਕ ਪੰਜਾਬੀ ਕਾਵਿ। ਓਕੇ, ਆਪਾਂ ਕੋਸ਼ਿਸ਼ ਕਰਾਂਗੇ ਅੱਜ ਤਿੰਨ ਤੋਂ ਚਾਰ ਲੇਖ ਕਰਨ ਦੀ ਟ੍ਰਿਕ ਲਾ ਕੇ। ਤਾਂ ਇਹਦੇ ਵਿੱਚ ਇਹ ਸਾਡੇ ਅਕੈਡਮੀ ਦੇ ਬੈਚ ਚੱਲ ਰਹੇ ਨੇ। ਓਕੇ, ਤਾਂ ਜਿਹੜੇ ਵੀ ਬੱਚੇ ਨੇ ਆਨਲਾਈਨ ਤਿਆਰੀ ਕਰਨੀ ਆ, ਤਾਂ ਇਹਦਾ ਜਿਹੜਾ ਪ੍ਰਾਈਸ ਆ ਉਹ ਹੈਗਾ ਪੈਂਤੀ ਸੌ ਰੁਪਈਆ। ਤਾਂ ਤੁਸੀਂ ਮਤਲਬ ਇੱਕ ਸਾਲ ਦੀ ਵੈਲਿਡਿਟੀ ਆ, ਤਾਂ ਤੁਸੀਂ ਐਪ ਡਾਊਨਲੋਡ ਕਰਕੇ ਤਾਂ ਇੱਥੇ ਕਲਾਸਾਂ ਲਾ ਸਕਦੇ ਹੋ। ਓਕੇ, ਇੱਕ ਨਵਾਂ ਬੈਚ ਲਾਂਚ ਹੋਇਆ ਤਾਂ ਛੱਬੀ ਤਰੀਕ ਲਾਸਟ ਆ ਉਹਦੇ ਵਿੱਚ ਮਤਲਬ ਫੀਸ ਪੇ ਕਰਨ ਦੀ, ਤੇ ਇਹਦੀ ਫੀਸ ਹੈਗੀ ਹੈ ਸਾਢੇ ਤਿੰਨ ਸੌ ਰੁਪਈਆ। ਸਾਢੇ ਤਿੰਨ ਸੌ ਰੁਪਈਏ ਦੇ ਵਿੱਚ ਤੁਹਾਨੂੰ ਲਾਈਵ ਕਲਾਸ ਮਿਲਿਆ ਕਰੂਗੀ, ਤੇ ਜਿਹੜੀ ਕਲਾਸ ਆ ਤੁਹਾਡੇ ਕੋਲੇ ਐਪ ਦੇ ਵਿੱਚ ਬਾਰਾਂ ਘੰਟੇ ਤੱਕ ਰਿਹਾ ਕਰੂਗੀ। ਜਿਹੜੇ ਬੱਚੇ ਹੁੰਦੇ ਨਾ ਕੁਛ ਕੁ ਕਿ ਮੈਡਮ ਸਾਡਾ ਰੂਟੀਨ ਨਹੀਂ ਬਣਦਾ ਪਿਆ ਕਿ ਅਸੀਂ ਅੱਜ ਵਾਲਾ ਕੰਮ ਚੱਲ ਕੱਲ੍ਹ ਨੂੰ ਕਰਦੇ ਹਾਂ, ਪਰਸੋਂ ਕਰਦੇ ਹਾਂ, ਹਨਾ। ਤਾਂ ਇਹਦੇ ਵਿੱਚ ਪੁੱਤ ਜਦੋਂ ਤੁਹਾਨੂੰ ਪਤਾ ਹੋਇਆ ਕਰੂਗਾ ਨਾ ਕਿ ਤੁਹਾਡੀ ਕਲਾਸ ਲਾਈਵ ਚੱਲ ਰਹੀ ਹੈ, ਉਸ ਤੋਂ ਬਾਅਦ ਤੁਹਾਡੇ ਕੋਲ ਸਿਰਫ ਬਾਰਾਂ ਘੰਟੇ ਕਲਾਸ ਆ, ਠੀਕ ਆ। ਤਾਂ ਤੁਹਾਡੀ ਡੇਲੀ ਰੂਟੀਨ ਬਣਨ ਚ ਤੁਹਾਨੂੰ ਸੌਖਾ ਹੋ ਜੂ। ਜਿਨ੍ਹਾਂ ਦਾ ਸਿਲੇਬਸ ਕਵਰ ਆ ਉਹਨਾਂ ਦੀ ਰਿਵੀਜ਼ਨ ਹੋ ਜੂ ਚੰਗੀ ਤਰੀਕੇ ਨਾਲ। ਜੋ ਵੀ ਕੁਝ ਨਵਾਂ ਮਿਲਿਆ ਤੁਹਾਨੂੰ ਕਲਾਸ ਦੇ ਵਿੱਚ ਉਹ ਤੁਸੀਂ ਆਪਦੇ ਨੋਟਸਾਂ ਦੇ ਵਿੱਚ ਐਡ ਕਰ ਲੈਣਾ। ਬਾਕੀ ਜਿਨ੍ਹਾਂ ਦਾ ਹਜੇ ਬੈਚ ਸਟਾਰਟ ਕਰਿਆ, ਸੌਰੀ, ਜਿਹੜੀ ਤੁਸੀਂ ਤਿਆਰੀ ਸਟਾਰਟ ਕੀਤੀ ਆ, ਤਾਂ ਕੁਝ ਕੁ ਚੀਜ਼ਾਂ ਨਹੀਂ ਪਤਾ ਹੁੰਦੀਆਂ ਨਾ, ਇਹਦੇ ਵਿੱਚ ਟੀਚਰ ਲਾਈਵ ਆਇਆ ਕਰਨਗੇ ਤੇ ਕਿੱਦਾਂ ਤੁਸੀਂ ਨੋਟਸ ਤਿਆਰ ਕਰਨੇ, ਕਿੱਦਾਂ ਰਿਵੀਜ਼ਨ ਕਰਨੀ, ਕਿੱਦਾਂ ਤੁਸੀਂ ਆਪਣਾ ਕਰੰਟ ਅਫੇਅਰ ਕਵਰ ਕਰਨਾ, ਤੁਹਾਡੇ ਪੀ ਵਾਈ ਕਿਊ ਲਾਈਕ ਉਹ ਸਾਰੀਆਂ ਚੀਜ਼ਾਂ ਲਾਈਵ ਇਹਦੇ ਵਿੱਚ ਹੋਣਗੀਆਂ। ਤੇ ਇਹਦੇ ਵਿੱਚ ਪੰਜਾਬੀ ਲਾਈਵ ਮੈਂ ਹੀ ਕਰਵਾਇਆ ਕਰੂੰਗੀ, ਠੀਕ ਆ। ਤਾਂ ਉਹਦੇ ਵਿੱਚ ਤੁਸੀਂ ਆਪਦੇ ਡਾਊਟ ਆ ਕੇ ਪੁੱਛ ਸਕਦੇ ਹੋ। ਓਕੇ, ਤੇ ਇਹ ਛੱਬੀ ਤਰੀਕ ਲਾਸਟ ਆ ਇਹਦੇ ਵਿੱਚ। ਤੇ ਬਾਕੀ ਜੇ ਕੋਈ ਇਨਕੁਆਰੀ ਹੈਗੀ ਆ ਤਾਂ ਇਹ ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਕਾਲ ਕਰਕੇ ਪੁੱਛ ਸਕਦੇ ਹੋ। ਜੇ ਇੱਕ ਨੰਬਰ ਸੁੱਚ ਆਫ ਹੋਵੇ, ਇੱਕ ਨੰਬਰ ਬਿਜੀ ਹੋਵੇ, ਤਾਂ ਦੂਜੇ ਨੰਬਰ ਤੇ ਕਾਲ ਕਰ ਸਕਦੇ ਹੋ। ਇਹ ਟੈਲੀਗ੍ਰਾਮ ਗਰੁੱਪ ਆ ਤੇ ਇਹ ਇੰਸਟਾਗ੍ਰਾਮ ਆ, ਇੰਸਟਾਗ੍ਰਾਮ ਤੇ ਤੁਸੀਂ ਐਡ ਹੋ ਸਕਦੇ ਹੋ। ਤੇ ਇਹ ਐਪ ਆ, ਇਹਦੇ ਵਿੱਚ ਤੁਹਾਨੂੰ ਕਰੰਟ ਅਫੇਅਰ ਦੀ ਫ੍ਰੀ ਚ ਪੀਡੀਐਫ ਮਿਲ ਜਾਂਦੀ ਹੈ, ਪ੍ਰਿੰਟ ਕਢਵਾ ਸਕਦੇ ਹੋ ਤੁਸੀਂ ਉਹਦਾ। ਤੇ ਨਾਲ ਹੀ ਅੱਜ ਇਹਦੇ ਵਿੱਚ ਜਿਹੜੇ ਆਪਾਂ ਐਮਸੀਕਿਊ ਕਰੇ ਸੀਗੇ YouTube ਤੇ, ਉਹਨਾਂ ਦੀਆਂ ਪੀਡੀਐਫ ਵੀ ਮਿਲ ਜਾਣਗੀਆਂ ਇਸ ਐਪ ਦੇ ਵਿੱਚ। ਬਾਕੀ ਕੋਈ ਇਨਕੁਆਰੀ ਹੈ ਤੁਹਾਡੀ ਆਨਲਾਈਨ ਬੈਚ ਲਈ, ਆਫਲਾਈਨ ਬੈਚ ਲਈ ਜਾਂ ਕੋਈ ਡਿਸਕਾਊਂਟ ਲਾਈਕ ਇਹ ਵਾਲੀ ਚੀਜ਼ਾਂ ਦੀ, ਤੁਸੀਂ ਇਹਨਾਂ ਤੇ ਕਾਲ ਕਰਕੇ ਪੁੱਛ ਸਕਦੇ ਹੋ। ਓਕੇ, ਤਾਂ ਅੱਜ ਅਸੀਂ ਸਟਾਰਟ ਕਰ ਰਹੇ ਹਾਂ ਆਧੁਨਿਕ ਪੰਜਾਬੀ ਕਾਵਿ। ਪਹਿਲਾਂ ਵੀਡੀਓ ਰੋਕਣੀ ਹੈ, ਆਨਸਰ ਕਰਨਾ। ਕਿਹੜਾ ਕਥਨ ਸਹੀ ਹੈ ਇਹਨਾਂ ਦੇ ਵਿੱਚੋਂ? ਕਿਹੜਾ ਕਥਨ ਸਹੀ ਹੈ? ਇੱਕ ਹੀ ਭਾਸ਼ਾ ਵਿੱਚ ਗਿਆਨਪੀਠ ਅਵਾਰਡ ਤਿੰਨ ਵਾਰ ਲਗਾਤਾਰ ਮਿਲ ਸਕਦਾ ਹੈ। ਓਕੇ, ਇੱਕ ਵਾਰੀ ਵੀਡੀਓ ਰੋਕ ਕੇ ਇਹਨੂੰ ਇੱਕ ਵਾਰੀ ਪੜੋ। ਓਕੇ, ਅਠਵੰਜਾ ਗਿਆਨਪੀਠ ਅਵਾਰਡ ਗੁਲਜ਼ਾਰ ਸਰ ਨੂੰ ਹਿੰਦੀ ਰਚਨਾ ਲਈ ਮਿਲਿਆ। ਪੰਜਾਬੀ ਵਿੱਚ ਦੋ ਲੇਖਕਾਂ ਨੂੰ ਗਿਆਨਪੀਠ ਅਵਾਰਡ ਮਿਲਿਆ ਹੈ। ਅੰਮ੍ਰਿਤਾ ਪ੍ਰੀਤਮ ਨੂੰ ਪਹਿਲੀ ਭਾਰਤੀ ਲੇਖਿਕਾ ਜਿਸ ਨੂੰ ਗਿਆਨਪੀਠ ਅਵਾਰਡ ਮਿਲਿਆ। ਓਕੇ, ਇਹਨਾਂ ਦੇ ਵਿੱਚੋਂ ਸਹੀ ਦੱਸਣਾ। ਓਕੇ, ਨਵੇਂ ਬੱਚੇ ਸੁਣੋ ਹੁਣ।
ਇਹਦੇ ਵਿੱਚ ਆਨਸਰ ਇਹ ਆ, ਜਿਹੜੇ ਬੱਚਿਆਂ ਦਾ ਹੋ ਗਿਆ ਨਾ, ਜਿਹੜੇ ਕਿ ਰਿਵੀਜ਼ਨ ਵਾਸਤੇ ਆਉਂਦੇ ਨੇ, ਬਹੁਤ ਬੱਚੇ ਨੇ ਇਹਦੇ ਵਿੱਚ ਜਿਹੜੇ ਇਕੱਲੇ ਰਿਵੀਜ਼ਨ ਵਾਸਤੇ ਆਉਂਦੇ ਨੇ, ਠੀਕ ਹੈ। ਜਿਵੇਂ ਹੁਣ ਲੀਵਰ ਦਾ ਆਇਆ ਨਾ, ਤਾਂ ਰਾਤ ਜਿਹੜੇ ਬੱਚਿਆਂ ਦੀ ਕਾਲ ਆਈ ਸੀ, ਕੋਈ ਤਿੰਨ ਨੰਬਰ ਤੇ ਰਹਿ ਗਿਆ, ਇੱਕ ਬੱਚਾ ਸੀਗਾ ਉਹ ਇੰਨੇ ਕੁ ਨੰਬਰਾਂ ਤੇ ਰਹਿ ਗਿਆ, ਹਨਾ। ਤਾਂ ਮਤਲਬ ਉਹਨਾਂ ਦਾ ਕੀ, ਉਹਨਾਂ ਦਾ ਰਿਵੀਜ਼ਨ ਚੱਲ ਰਹੀ ਹੈ ਇਸ ਟਾਈਮ। ਤੇ ਜਿਹੜੇ ਐਕਸਾਈਜ਼ ਨੂੰ ਟਾਰਗੇਟ ਕਰ ਰਹੇ ਨੇ, ਤਾਂ ਤੁਸੀਂ ਸੁਣ ਲਓ, ਤੁਹਾਡਾ ਟਾਰਗੇਟ ਉਹ ਬੱਚਿਆਂ ਲਈ ਆ ਜਿਨ੍ਹਾਂ ਨੇ ਜਿਨ੍ਹਾਂ ਦਾ ਐਕਸਾਈਜ਼ ਬਹੁਤ ਥੋੜੇ ਨੰਬਰਾਂ ਤੇ ਰਿਹਾ। ਤਾਂ ਤੁਸੀਂ ਦਿਨ ਰਾਤ ਇੱਕ ਕਰਨੀ ਆ। Punjabi, Punjab G K, math, reasoning, current affair, ਇਹ ਚੀਜ਼ਾਂ ਉਹ ਆ ਜਿਨ੍ਹਾਂ ਦੇ ਵਿੱਚ ਤੁਸੀਂ ਇੱਕ ਵੀ ਨੰਬਰ ਨਹੀਂ ਕਟਵਾ ਸਕਦੇ। ਜੇ ਇੱਥੋਂ ਨੰਬਰ ਕਟਵਾ ਕੇ ਬਾਗੇ ਪੰਜਾਬੀ, Punjab GK ਦੇ ਵਿੱਚੋਂ, ਤੁਸੀਂ ਕੰਪੀਟੀਸ਼ਨ ਚੋਂ ਵੈਸੇ ਹੀ ਬਾਹਰ ਹੋ ਜਾਓਗੇ। ਮੈਂ ਡਰਾਉਂਦੀ ਨਹੀਂਗੀ, ਕਹਿਣਗੇ ਮੈਡਮ ਫਿਰ ਸਟਾਰਟ ਹੋ ਗਈ। ਠੀਕ ਆ, ਆਪਾਂ ਸਟਾਰਟ ਕਰਦੇ ਹਾਂ। ਸਾਹਿਤ ਦੇ ਖੇਤਰ ਵਿੱਚ ਸਾਹਿਤ ਦੇ ਖੇਤਰ ਵਿੱਚ ਸਭ ਤੋਂ ਵੱਡਾ ਅਵਾਰਡ ਕਿਹੜਾ, ਜੇ ਪੁੱਛ ਲੈਣ ਤਾਂ ਸਭ ਤੋਂ ਵੱਡਾ ਅਵਾਰਡ ਹੈਗਾ ਤੁਹਾਡਾ ਗਿਆਨਪੀਠ ਅਵਾਰਡ। ਜਿਹੜਾ ਗਿਆਨ ਸ਼ਬਦ ਆ ਇਹਦੇ ਵਿੱਚੋਂ, ਜਿਹੜਾ ਗਿਆਨ ਇਹਦੇ ਵਿੱਚ ਮੂਲ ਸ਼ਬਦ ਆ, ਇਹ ਕਿਹੜੀ ਭਾਸ਼ਾ ਦਾ? ਇਹ ਹੈਗਾ ਤੁਹਾਡਾ ਸੰਸਕ੍ਰਿਤ ਦਾ ਵਿੱਚੋਂ। ਸੰਸਕ੍ਰਿਤ ਦੇ ਵਿੱਚੋਂ ਹੀ ਤਾਂ ਸਾਡੀ ਪੰਜਾਬੀ ਦਾ ਜਨਮ ਹੁੰਦਾ ਨਾ। ਪੰਜਾਬੀ ਦਾ ਜਨਮ ਕਿਹੜੀ ਭਾਸ਼ਾ 'ਚ ਹੁੰਦਾ? ਸੰਸਕ੍ਰਿਤ ਦੇ ਵਿੱਚੋਂ। ਜਦੋਂ ਬੋਲ ਤੇਰੇ ਸੰਸਕਾਰ ਦੇਖਾਂ ਕਿੱਦਾਂ ਦੇ, ਆਪਾਂ ਟ੍ਰਿਕ ਲਾਈ ਸੀ ਨਾ। ਤਾਂ ਗਿਆਨ ਸ਼ਬਦ ਤੁਹਾਡਾ ਸੰਸਕ੍ਰਿਤ ਦਾ। ਸਾਹਿਤ ਦੇ ਖੇਤਰ ਦੇ ਵਿੱਚ ਸਭ ਤੋਂ ਵੱਡਾ ਅਵਾਰਡ ਕਿਹੜਾ ਮਿਲਦਾ ਸਾਡੇ? ਤਾਂ ਉਹ ਮਿਲਦਾ ਗਿਆਨਪੀਠ ਅਵਾਰਡ। ਗਿਆਨਪੀਠ ਅਵਾਰਡ ਓਨਲੀ ਇੰਡੀਆ ਨੂੰ ਮਿਲ ਸਕਦਾ, ਭਾਰਤੀ ਨੂੰ ਹੀ ਮਿਲ ਸਕਦਾ। ਇਦਾਂ ਨਹੀਂ ਆਪਾਂ ਚੱਕ ਕੇ ਕਿਸੇ ਯੂਕੇ ਜਾਂ ਕੈਨੇਡੀਅਨ, ਕਿਸੇ ਹੋਰ ਨੂੰ ਆਪਾਂ ਦੇ ਦਾਂਗੇ, ਤਾਂ ਉਹ ਇੰਡੀਅਨ ਲਈ ਹੈ। ਜੇ ਪੁੱਛ ਲੈਣ ਗਿਆਨਪੀਠ ਅਵਾਰਡ ਕਿੰਨੀਆਂ ਲੈਂਗੁਏਜ ਦੇ ਵਿੱਚ ਮਿਲਦਾ? ਗਿਆਨਪੀਠ ਮਿਲਦਾ ਤੁਹਾਡਾ ਤੇਈ ਲੈਂਗੁਏਜ ਦੇ ਵਿੱਚ, ਬਾਈ ਲੈਂਗੁਏਜ ਜਿਹੜੇ ਸਾਡੇ ਅੱਠਵੀਂ ਸੂਚੀ ਦੇ ਵਿੱਚ ਹੈਗੀ ਆ ਸੰਵਿਧਾਨ ਦੇ ਵਿੱਚ, ਪਲੱਸ ਇੰਗਲਿਸ਼, ਟੋਟਲ ਤੇਈ ਲੈਂਗੁਏਜ ਦੇ ਵਿੱਚ ਸਾਨੂੰ ਗਿਆਨਪੀਠ ਅਵਾਰਡ ਮਿਲ ਸਕਦਾ। ਜਿਹੜੀ ਅੰਗਰੇਜ਼ੀ ਆ, ਅੰਗਰੇਜ਼ੀ ਕਦੋਂ ਐਡ ਕੀਤੀ ਗਈ ਆ? ਇੰਗਲਿਸ਼ ਭਾਸ਼ਾ ਕਦੋਂ ਐਡ ਕੀਤੀ ਹੋਈ ਆ? ਇਹ ਕੀਤੀ ਆ ਤੁਹਾਡੀ ਦੋ ਹਜ਼ਾਰ ਤੇਰਾਂ ਦੇ ਵਿੱਚ ਐਡ। ਉਹ ਤੋਂ ਪਹਿਲਾਂ ਸਿਰਫ ਬਾਈ ਲੈਂਗੁਏਜ ਦੇ ਵਿੱਚ ਹੀ ਗਿਆਨਪੀਠ ਅਵਾਰਡ ਦਿੱਤਾ ਜਾਂਦਾ ਸੀਗਾ। ਓਕੇ, ਜਿਵੇਂ ਹੁਣ ਐਤਕੀ ਜਿਹੜਾ ਇਹ ਵਾਲਾ ਗਿਆਨਪੀਠ ਅਵਾਰਡ ਆ, ਉਣਾਨਵੇਂ ਨੰਬਰ ਦਾ ਗਿਆਨਪੀਠ ਅਵਾਰਡ ਆ, ਇਹ ਹੁਣ ਦਿੱਤਾ ਹੋਇਆ, ਇਹ ਦਿੱਤਾ ਹਿੰਦੀ ਭਾਸ਼ਾ ਲਈ। ਕਿੱਥੋਂ ਦੇ ਨੇ ਲੇਖਕ? ਛੱਤੀਸਗੜ੍ਹ ਦੇ। ਛੱਤੀਸਗੜ੍ਹ ਦੇ ਵਿੱਚ ਪਹਿਲੀ ਵਾਰ ਹਿੰਦੀ ਪਹਿਲਾ ਲੇਖਕ ਜਿਨ੍ਹਾਂ ਨੂੰ ਗਿਆਨਪੀਠ ਅਵਾਰਡ ਮਿਲਿਆ, ਕਿਹੜੀ ਲੈਂਗੁਏਜ ਲਈ? ਹਿੰਦੀ ਲਈ। ਤਾਂ ਹੁਣ ਦੋ ਹਜ਼ਾਰ ਪੱਚੀ ਵਾਲਾ ਹਿੰਦੀ ਲਈ ਜਾਂਦਾ ਰਿਹਾ ਨਾ, ਤੇ ਹੁਣ ਤਿੰਨ ਸਾਲ ਹਿੰਦੀ ਭਾਸ਼ਾ ਦੇ ਵਿੱਚ ਅਵਾਰਡ ਨਹੀਂ ਦਿੱਤਾ ਜਾਊਗਾ। ਓਕੇ, ਜਿਹੜੀ ਲੈਂਗੁਏਜ ਦੇ ਵਿੱਚ ਇੱਕ ਵਾਰੀ ਅਵਾਰਡ ਮਿਲ ਗਿਆ ਤਾਂ ਤਿੰਨ ਸਾਲ ਉਸ ਭਾਸ਼ਾ ਲਈ ਅਵਾਰਡ ਨਹੀਂ ਦਿੱਤਾ ਜਾਂਦਾ। ਤਾਂ ਇਹ ਤੁਹਾਡਾ ਸੀਗਾ ਗਲਤ। ਓਕੇ, ਤਾਂ ਗੁਲਜ਼ਾਰ ਸਰ ਨੂੰ ਹਿੰਦੀ ਲਈ ਨਹੀਂ, ਉਰਦੂ ਲਈ ਗਿਆਨਪੀਠ ਅਵਾਰਡ ਮਿਲਿਆ। ਠੀਕ ਆ, ਅਠਵੰਜਾ ਜਿਹੜੇ ਹੁਣ ਦਿੱਤੇ ਗਏ ਨੇ ਸੰਸਕ੍ਰਿਤ ਤੇ ਉਰਦੂ ਭਾਸ਼ਾ ਦੇ ਵਿੱਚ, ਤਾਂ ਹੁਣ ਤਿੰਨ ਸਾਲ ਇਹ ਉਰਦੂ ਵਾਸਤੇ ਗਿਆਨਪੀਠ ਅਵਾਰਡ ਨਹੀਂ ਦਿੱਤਾ ਜਾਊਗਾ। ਪੰਜਾਬੀ ਵਿੱਚ ਦੋ ਲੇਖਕਾਂ ਨੂੰ ਗਿਆਨਪੀਠ ਅਵਾਰਡ ਮਿਲਿਆ। ਹਾਂਜੀ, ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ ਹੋਇਆ ਤੇ ਗੁਰਦਿਆਲ ਸਰ ਨੂੰ ਮਿਲਿਆ ਹੋਇਆ ਗਿਆਨਪੀਠ ਅਵਾਰਡ। ਅੰਮ੍ਰਿਤਾ ਪ੍ਰੀਤਮ ਪਹਿਲੀ ਭਾਰਤੀ ਲੇਖਕਾ ਨਹੀਂ ਜੀ, ਪਹਿਲੀ ਇੱਥੇ ਭਾਰਤੀ ਨਹੀਂ ਆਉਣਾ ਸੀ, ਪੰਜਾਬੀ। ਪੰਜਾਬੀ ਦੇ ਵਿੱਚ ਪਹਿਲਾ ਸਾਡਾ ਲੇਖਕ ਜਿਨ੍ਹਾਂ ਨੂੰ ਗਿਆਨਪੀਠ ਅਵਾਰਡ ਮਿਲਿਆ, ਉਹ ਅੰਮ੍ਰਿਤਾ ਪ੍ਰੀਤਮ ਆ, ਮੇਲ ਦੇ ਵਿੱਚ ਵੀ, ਫੀਮੇਲ ਦੇ ਵਿੱਚ ਵੀ। ਓਕੇ, ਤਾਂ ਅੰਮ੍ਰਿਤਾ ਪ੍ਰੀਤਮ ਪਹਿਲੀ ਪੰਜਾਬੀ ਲੇਖਕ ਜਿਹਨੂੰ ਗਿਆਨਪੀਠ ਅਵਾਰਡ ਮਿਲਿਆ। ਪੰਜਾਬੀ ਵਿੱਚ ਦੋ ਲੇਖਕ ਜਿਨ੍ਹਾਂ ਨੂੰ ਹੁਣ ਤੱਕ ਗਿਆਨਪੀਠ ਅਵਾਰਡ ਮਿਲਿਆ ਹੋਇਆ, ਅੰਮ੍ਰਿਤਾ ਪ੍ਰੀਤਮ ਤੇ ਗੁਰਦਿਆਲ, ਤੇ ਇਹ ਗੁਰਦਿਆਲ ਸਰ ਨੂੰ ਮਿਲਿਆ ਹੋਇਆ ਸੀ ਉਰਦੂ ਲਈ। ਤੇ ਇੱਕ ਹੀ ਭਾਸ਼ਾ ਵਿੱਚ ਤਿੰਨ ਵਾਰ ਲਗਾਤਾਰ ਨਹੀਂ, ਤਿੰਨ ਸਾਲ ਨਹੀਂ ਮਿਲਦਾ। ਜਿਹੜੀ ਲੈਂਗੁਏਜ ਦੇ ਵਿੱਚ ਮਿਲ ਗਿਆ, ਉਹਦੇ ਵਿੱਚ ਤਿੰਨ ਸਾਲ ਲਗਾਤਾਰ ਅਵਾਰਡ ਨਹੀਂ ਦਿੱਤਾ ਜਾਊਗਾ। ਇਹਦੇ ਵਿੱਚ ਗਿਆਰਾਂ ਲੱਖ ਰੁਪਏ ਦਿੱਤਾ ਜਾਂਦਾ, ਗਿਆਰਾਂ ਲੱਖ ਰੁਪਇਆ ਦਿੱਤਾ ਜਾਂਦਾ। ਇਹ ਸਟਾਰਟ ਕਦੋਂ ਕਰਿਆ ਸੀ? ਉੱਨੀ ਸੌ ਇਕਾਹਠ ਦੇ ਵਿੱਚ ਇਹ ਸਟਾਰਟ ਹੋਈ ਸੀ, ਉੱਨੀ ਸੌ ਪੈਂਹਠ ਦੇ ਵਿੱਚ ਪਹਿਲੀ ਵਾਰ ਦਿੱਤਾ ਗਿਆ। ਤੁਹਾਡਾ ਪਹਿਲਾ ਸਵਾਲ, ਜਿਹੜੇ ਬੱਚੇ ਸਿਲੇਬਸ ਕਵਰ ਕਰ ਚੁੱਕੇ ਨੇ, ਸਵਾਲ ਨੰਬਰ ਪੰਜ ਹੈਗਾ, ਪਹਿਲਾ ਲੇਖਕ ਜਿਹਨੂੰ ਗਿਆਨਪੀਠ ਅਵਾਰਡ ਮਿਲਿਆ ਤੇ ਕਿਹੜੀ ਭਾਸ਼ਾ 'ਚ ਦਿੱਤਾ ਗਿਆ ਪਹਿਲੀ ਵਾਰ ਗਿਆਨਪੀਠ ਅਵਾਰਡ? ਆਨਸਰ ਜ਼ਰੂਰ ਕਰਨਾ। ਅਗਲਾ ਸਵਾਲ ਤੁਹਾਡਾ, ਤੂਤਾਂ ਵਾਲਾ ਖੂਹ ਕਿਸ ਦੀ ਰਚਨਾ ਹੈ? ਓਕੇ, ਅੱਗੇ ਆਪਾਂ ਥਿਊਰੀ ਵੀ ਕਰਾਂਗੇ, ਇੱਕ ਵਾਰੀ ਦੇਖੋ ਤੁਹਾਡਾ ਕਿੰਨਾ ਕੁ Punjab GK ਤਿਆਰ ਆ। ਤੂਤਾਂ ਵਾਲਾ ਖੂਹ ਕਿੰਨਾ ਦੀ ਰਚਨਾ? ਸੋਹਣ ਸਿੰਘ ਸੀਤਲ ਦੀ, ਨਾਨਕ ਸਿੰਘ ਦੀ, ਬਲਵੰਤ ਗਾਰਗੀ ਦੀ, ਕਰਮਜੀਤ ਕੁੱਸਾ ਦੀ। ਹੁਣ ਆਪਾਂ ਟ੍ਰਿਕ ਲਾ ਕੇ ਪਿੱਛੇ ਯਾਦ ਕੀਤਾ ਸੀ ਕਰਮਜੀਤ ਕੁੱਸਾ, ਕਿ ਜਿਹੜਾ ਬੰਦਾ ਚੰਗੇ ਕਰਮ ਕਰਨੇ ਸਟਾਰਟ ਕਰੂਗਾ, ਚੰਗੇ ਕਰਮ, ਉਹ ਕੀ ਦੇਖੂਗਾ? ਸਾਡੇ ਦਰਿਆ ਜਿਹੜੇ ਉਹ ਜ਼ਖਮੀ ਆ, ਬੁਰਕਿਆਂ ਵਾਲੇ ਲਟੇਰੇ, ਉਹ ਫਿਰ ਰਾਤ ਦਾ ਰਾਹੀ ਬਣੂਗਾ। ਉਹਨੂੰ ਡਰ ਆ ਕਿ ਸਾਡੇ ਜਿਹੜੇ ਦਰਿਆ ਉਹ ਜ਼ਖਮੀ ਆ ਤੇ ਸਾਡਾ ਜਿਹੜੇ ਪੰਜਾਬ ਆ ਉਹ ਰੋਹਾ ਬੀਆਬਾਨ ਨਾ ਬਣ ਜੇ, ਤੇ ਉਹ ਅੱਗ ਦੇ ਗੀਤ ਗਾਊਗਾ। ਕਰਮਜੀਤ ਯਾਦ ਆ ਨਾ? ਉਹ ਨਾਲ ਨਾਲ ਤੇ ਇੱਕ ਬੱਚੇ ਨੇ ਮੈਨੂੰ ਸੈਂਡ ਵੀ ਕੀਤੀ ਸੀ ਫੋਟੋ, ਉਹ ਜਿਹੜੇ ਆਪਣੀ ਕਲਾਸਾਂ ਦੇ ਵਿੱਚ ਨੋਟਸ ਬਣਾ ਰਹੇ ਨੇ, ਤਾਂ ਜੋ ਵੀ ਆਪਾਂ ਟ੍ਰਿਕ ਦੱਸਦੇ ਆ ਉਹ ਨਾਲ ਲਿਖਦੇ ਵੀ ਨੇ, ਠੀਕ ਆ। ਤਾਂ ਫਿਰ ਵੀ ਜਿਹੜੇ ਬੱਚੇ ਹੁਣ ਪੰਜਾਬੀ ਨਾਲ ਨਹੀਂ ਇੰਨਾ, ਤਾਂ ਉਹਨਾਂ ਨੂੰ ਯਾਦ ਕਰਨੇ ਔਖੇ ਹੋਣਗੇ। ਬਲਵੰਤ ਗਾਰਗੀ ਤੇ ਵੀ ਆਪਾਂ ਇੱਕ ਟ੍ਰਿਕ ਲਾਈ ਸੀ, ਬਲ ਲੈਤਾ ਸੀਗਾ, ਤਾਂ ਜਿਹਦੇ ਵਿੱਚ ਜ਼ੋਰ ਹੋਇਆ, ਜਿਹਦੇ ਵਿੱਚ ਬਲ ਹੋਇਆ, ਉਹ ਕੀ ਕਰੂਗਾ? ਲੋਹਾ ਕੁੱਟੂਗਾ। ਕਣਕ ਦੀ ਬੱਲੀ ਹਰੀ ਕ੍ਰਾਂਤੀ ਦਾ ਵਿਰੋਧ ਕਰੂਗਾ। ਰਜ਼ੀਆ ਸੁਲਤਾਨ ਪਹਿਲੀ ਮੁਸਲਿਮ ਫੀਮੇਲ ਜਿਹੜੀ ਦਿੱਲੀ ਦੇ ਸ਼ਾਸਨ ਤੇ ਬੈਠੀ ਸੀ, ਠੀਕ ਆ। ਤੇ ਬਲ ਦੇ ਟਿੱਬੇ, ਗਗਨ ਮੇਥਾਲ, ਇਹ ਵਾਲੇ ਬਲ ਤੋਂ ਆਪਾਂ ਯਾਦ ਕੀਤਾ ਸੀਗਾ। ਇਹ ਦੋਵੇਂ ਆਪਣੇ ਹੋ ਗਏ। ਨਾਨਕ ਸਿੰਘ ਆਪਾਂ ਪਿਛਲੀਆਂ ਕਲਾਸਾਂ 'ਚ ਕਰ ਲਿਆ ਸੀ, ਤੇ ਹੁਣ ਆਪਾਂ ਦੇਖਦੇ ਹਾਂ ਸੋਹਣ ਸਿੰਘ ਸੀਤਲ, ਇਹ ਵੀ ਆਪਣਾ ਹੋ ਗਿਆ। ਤੂਤਾਂ ਦੀ ਛਾਂ ਕਿੱਦਾਂ ਹੁੰਦੀ ਹੈ? ਠੰਡੀ ਸੀਤ ਹੁੰਦੀ ਆ। ਤਾਂ ਤੂਤਾਂ ਵਾਲਾ ਖੂਹ ਸੋਹਣ ਸਿੰਘ ਸੀਤਲ। ਸੋਹਣ ਸਿੰਘ ਸੀਤਲ ਨੂੰ ਸਾਹਿਤ ਅਕੈਡਮੀ ਅਵਾਰਡ ਕਿਹੜੀ ਰਚਨਾ ਤੇ ਮਿਲਿਆ? ਇਹ ਮਿਲਿਆ ਸੀਗਾ ਯੁੱਗ ਬਦਲ ਗਿਆ। ਯੁੱਗ ਬਦਲ ਗਿਆ ਮਤਲਬ ਯਾਦ ਰੱਖ ਲਿਓ, ਹੁਣ ਯੁੱਗ ਬਦਲ ਗਿਆ, ਕੋਈ ਸੀਤਲ ਯੁੱਗ ਨਹੀਂ ਰਿਹਾ, ਠੀਕ ਆ। ਗਰਮੀ ਗਰਮੀ ਪੈਂਦੀ ਆ, ਯੁੱਗ ਬਦਲ ਗਿਆ, ਸੋਹਣ ਸਿੰਘ ਸੀਤਲ ਦੀ ਆ। ਤੇ ਇੱਕ ਇਹਨਾਂ ਦੀ ਰਚਨਾ ਸੀਗੀ ਬਦਲਾ, ਜਿਹੜੀ ਨਹੀਂ ਆਉਣ ਦੇ ਬਹੁਤ ਘੱਟ ਚਾਂਸ ਆ। ਇੱਕ ਯਾਦ ਰੱਖਿਓ ਇਹਨਾਂ ਦੀ ਹੈਗੀ ਆ ਮੁੱਲ ਦਾ ਮਾਸ, ਮੁੱਲ ਦਾ ਮਾਸ। ਇਹਨਾਂ ਦੀਆਂ ਦੋ ਸੌ ਨੂੰ ਪੱਕਾ ਯਾਦ ਹੋਣੀ ਚਾਹੀਦੀਆਂ। ਯੁੱਗ ਬਦਲ ਗਿਆ ਤੇ ਤੂਤਾਂ ਵਾਲਾ ਖੂਹ, ਇਹ ਆਈਆਂ ਬਹੁਤ ਵਾਰ, ਠੀਕ ਆ। ਇਹਨਾਂ ਤੇ ਸਟਾਰ ਲਾ ਕੇ ਆਪਦੀ ਨੋਟਸਾਂ ਦੇ ਵਿੱਚ ਐਡ ਕਰ ਲਿਓ। ਪੰਜਾਬੀ ਸਾਹਿਤ ਦਾ ਟੈਗੋਰ ਕਿਸ ਨੂੰ ਕਿਹਾ ਜਾਂਦਾ ਹੈ? ਤਾਂ ਕਿੰਨਾਂ ਨੂੰ ਕਿਹਾ ਜਾਂਦਾ? ਪੂਰਨ ਸਿੰਘ ਨੂੰ, ਗੁਰਦਿਆਲ ਸਿੰਘ ਨੂੰ, ਸ਼ਿਵ ਕੁਮਾਰ ਨੂੰ, ਅੰਮ੍ਰਿਤਾ ਪ੍ਰੀਤਮ ਨੂੰ। ਅੰਮ੍ਰਿਤਾ ਪ੍ਰੀਤਮ ਦੀ ਸਵੈ ਜੀਵਨੀ ਕਾਲਾ ਗੁਲਾਬ ਵੀ ਆ ਤੇ ਰਸੀਦੀ ਟਿਕਟ ਵੀ ਆ, ਯਾਦ ਰੱਖਣਾ, ਕਾਲਾ ਗੁਲਾਬ ਤੇ ਰਸੀਦੀ ਟਿਕਟ ਬਹੁਤ ਵਾਰ ਆਇਆ ਹੋਇਆ। ਸ਼ਿਵ ਕੁਮਾਰ ਨੂੰ ਲੂਨਾ ਤੇ ਸਾਹਿਤ ਅਕੈਡਮੀ ਅਵਾਰਡ ਮਿਲਿਆ ਸੀ। ਸਭ ਤੋਂ ਛੋਟੀ ਉਮਰ ਦੇ ਸਭ ਤੋਂ ਛੋਟੀ ਉਮਰ ਦੇ ਸਾਹਿਤ ਅਕੈਡਮੀ ਪ੍ਰਾਪਤ ਕਰਨ ਵਾਲੇ ਸਾਡੇ ਸ਼ਿਵ ਕੁਮਾਰ। ਗੁਰਦਿਆਲ ਸਿੰਘ ਇੱਕ ਨੋਵਲਕਾਰ ਦੇ ਨਾਂ ਤੇ ਇਹਨਾਂ ਦੀ ਪਛਾਣ ਹੋਈ ਹੈ, ਛੋਟੀ ਕਿਸਾਨੀ ਨੂੰ ਲੈ ਕੇ ਲਿਖਦੇ ਸਨ। ਤਾਂ ਇਹਦਾ ਆਨਸਰ ਆਉਣਾ ਸੀ ਪੂਰਨ ਸਿੰਘ। ਪੂਰਨ ਸਿੰਘ ਨੇ ਕੀ ਲਿਖਿਆ? ਪੂਰਨ ਇਹਨੇ ਲਿਖਿਆ ਸੀਗਾ ਖੁੱਲੇ ਅਸਮਾਨੀ ਰੰਗ, ਠੀਕ ਆ, ਖੁੱਲੇ ਲੇਖ, ਇਹ ਵਾਲੇ ਸਾਰੇ ਖੁੱਲੇ ਖੁੱਲੇ, ਤਾਂ ਇਹਨਾਂ ਨੂੰ ਪੰਜਾਬੀ ਸਾਹਿਤ ਦਾ ਟੈਗੋਰ ਕਿਹਾ ਜਾਂਦਾ।
ਦਿੱਲੀ ਦੀਆਂ ਗਲੀਆਂ, ਅੱਜ ਆਪਾਂ ਅੰਮ੍ਰਿਤਾ ਪ੍ਰੀਤਮ ਕਰਨੀ ਹੈ ਡਿਟੇਲ ਦੇ ਵਿੱਚ। ਦਿੱਲੀ ਦੀਆਂ ਗਲੀਆਂ ਕਿਸ ਦੀ ਰਚਨਾ ਹੈ? ਤਾਂ ਦਿੱਲੀ ਦੀਆਂ ਗਲੀਆਂ ਕਿਹਨਾਂ ਦੀ ਰਚਨਾ? ਪੀ ਵਾਈ ਕਿਊ ਨੇ ਜਿਹੜੇ ਸਟਾਰਟਿੰਗ ਚ ਆ ਰਹੇ ਨੇ। ਅੰਮ੍ਰਿਤਾ ਪ੍ਰੀਤਮ ਦੀ, ਗੁਰਦਿਆਲ ਸਿੰਘ ਦੀ, ਲਾਲ ਸਿੰਘ ਦਿਲ ਦੀ ਜਾਂ ਸ਼ਿਵ ਕੁਮਾਰ ਦੀ? ਦਿੱਲੀ ਦੀਆਂ ਗਲੀਆਂ ਸਾਡੀ ਹੈਗੀ ਆ ਅੰਮ੍ਰਿਤਾ ਪ੍ਰੀਤਮ ਦੀ। ਅੰਮ੍ਰਿਤਾ ਪ੍ਰੀਤਮ ਨੂੰ ਗਿਆਨਪੀਠ ਅਵਾਰਡ ਕਿਸ ਰਚਨਾ ਲਈ ਮਿਲਿਆ? ਓਕੇ, ਕਿਹੜੀ ਰਚਨਾ ਲਈ ਗਿਆਨਪੀਠ ਅਵਾਰਡ ਮਿਲਿਆ? ਦੇਸ਼ ਦੀ ਵੰਡ ਤੇ ਇੱਕ ਰਚਨਾ ਇਹਨਾਂ ਦੀ ਪਿੰਜਰ, ਇੱਕ ਕੀ ਹੈ? ਨੋਵਲ ਆ, ਠੀਕ ਆ, ਨੋਵਲ ਆ। ਇਹਦੇ ਉੱਪਰ ਬਾਅਦ ਦੇ ਵਿੱਚ ਮੂਵੀ ਵੀ ਬਣੀ ਹੋਈ ਆ। ਰਸੀਦੀ ਟਿਕਟ ਇਹਨਾਂ ਦੀ ਕੀ ਆ? ਸਵੈ ਜੀਵਨੀ ਆ। ਕਾਗਜ਼ ਤੇ ਕੈਨਵਸ, ਦਿੱਲੀ ਦੀਆਂ ਗਲੀਆਂ। ਤਾਂ ਅੰਮ੍ਰਿਤਾ ਪ੍ਰੀਤਮ ਨੂੰ ਗਿਆਨ ਗਿਆਨਪੀਠ ਅਵਾਰਡ, ਅੰਮ੍ਰਿਤਾ ਨੂੰ ਗਿਆਨ ਹੋ ਗਿਆ ਜਦੋਂ ਉਹਨੇ ਬਹੁਤ ਜ਼ਿਆਦਾ ਕਾਗਜ਼ ਲਿਖ ਲਏ, ਠੀਕ ਆ, ਬਹੁਤ ਜ਼ਿਆਦਾ ਨੋਵਲ ਵਗੈਰਾ ਲਿਖੇ, ਤੇ ਕਾਗਜ਼ ਤੇ ਕੈਨਵਸ ਤੇ ਉਹਨਾਂ ਨੂੰ ਕੀ ਮਿਲਿਆ ਸੀਗਾ? ਗਿਆਨਪੀਠ ਅਵਾਰਡ ਮਿਲਿਆ ਸੀਗਾ। ਕਾਗਜ਼ਾਂ ਦੇ ਨਾਲ ਸਾਨੂੰ ਗਿਆਨ ਆ ਗਿਆ ਤੇ ਅੰਮ੍ਰਿਤਾ ਨੂੰ ਗਿਆਨਪੀਠ ਅਵਾਰਡ, ਫਸਟ ਲੇਖਕ ਜਿਨ੍ਹਾਂ ਨੂੰ ਪੰਜਾਬੀ ਦੇ ਵਿੱਚ ਜਿਨ੍ਹਾਂ ਨੂੰ ਗਿਆਨਪੀਠ ਅਵਾਰਡ ਮਿਲਿਆ, ਫਸਟ ਲੇਖਕ। ਤੇ ਇਹਨਾਂ ਨੂੰ ਗਿਆਨਪੀਠ ਅਵਾਰਡ ਮਿਲਿਆ ਕਦੋਂ ਸੀਗਾ? ਉੱਨੀ ਸੌ ਬਿਆਸੀ ਦੇ ਵਿੱਚ ਗਿਆਨਪੀਠ ਅਵਾਰਡ ਮਿਲਿਆ ਸੀ। ਗੁਰਦਿਆਲ ਸਿੰਘ ਨੂੰ ਗਿਆਨਪੀਠ ਅਵਾਰਡ ਕਦੋਂ ਮਿਲਿਆ ਸੀਗਾ? ਗੁਰਦਿਆਲ ਸਿੰਘ ਮਤਲਬ ਨੋਵਲਕਾਰ ਨੇ, ਇਹਨਾਂ ਨੂੰ ਗਿਆਨਪੀਠ ਅਵਾਰਡ ਮਿਲਿਆ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ। ਅੰਨੇ ਘੋੜੇ ਦਾ ਦਾਨ, ਅੰਨੇ ਘੋੜੇ ਦੇ ਦਾਨ ਤੇ ਮਿਲਿਆ ਸੀ ਗੁਰਦਿਆਲ ਸਿੰਘ ਨੂੰ। ਕਾਗਜ਼ ਤੇ ਕੈਨਵਸ ਤੇ ਮਿਲਿਆ ਸੀ ਅੰਮ੍ਰਿਤਾ ਪ੍ਰੀਤਮ ਨੂੰ ਗਿਆਨਪੀਠ ਅਵਾਰਡ। ਸ਼ਾਇਦ ਪਰਸੋਂ ਪਰਸੋਂ ਚੌਥੀ ਦੀ ਗੱਲ ਹੈ ਨਾ, ਸਾਡੇ ਰਾਸ਼ਟਰਪਤੀ ਨੇ ਗਿਆਨਪੀਠ ਅਵਾਰਡ ਦਿੱਤੇ ਨੇ ਜਿਹੜੇ ਮਤਲਬ ਅਠਵੰਜਾ ਨੰਬਰ ਦੇ ਸੀ, ਤਾਂ ਕਰੰਟ ਦੇ ਵਿੱਚ ਨੇ, ਤਾਂ ਸਟੈਟਿਕਸ ਨੂੰ ਯਾਦ ਹੋਣਾ ਚਾਹੀਦਾ। ਕਿਹੜਾ ਕਥਨ ਸਹੀ ਹੈ ਇਹਨਾਂ ਦੇ ਵਿੱਚੋਂ? ਕਿਹੜਾ ਕਥਨ ਸਹੀ ਆ? ਅੰਮ੍ਰਿਤਾ ਪ੍ਰੀਤਮ ਦਾ ਜਨਮ ਇਕੱਤੀ ਅਗਸਤ ਉੱਨੀ ਸੌ ਉੱਨੀ ਈਸਵੀ ਨੂੰ ਗੁਜਰਾਂਵਾਲਾ, ਪਾਕਿਸਤਾਨ ਦੇ ਵਿੱਚ ਹੋਇਆ। ਉੱਨੀ ਸੌ ਛਿਆਲੀ ਵਿੱਚ ਲੋਕ ਸਭਾ ਦੀ ਮੈਂਬਰ ਬਣੀ। ਪਵਿੱਤਰ ਪਾਪੀ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ। ਪੰਜਾਬੀ ਵਿੱਚ ਪਹਿਲਾ ਸਾਹਿਤ ਅਕੈਡਮੀ ਅਵਾਰਡ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ। ਇਹਨਾਂ ਦੇ ਵਿੱਚੋਂ ਕਿਹੜਾ ਸਹੀ ਆ? ਕਰੋ ਪੁਰਾਣੇ ਬੱਚੇ। ਇਹਦਾ ਆਨਸਰ ਇਹਦਾ ਆਨਸਰ ਆਉਣਾ ਸੀਗਾ ਇਹ। ਓਕੇ, ਇਹਨਾਂ ਦੇ ਵਿੱਚ ਇੱਕ ਸਹੀ ਆ, ਬਾਕੀ ਗਲਤ ਨੇ। ਹੁਣ ਅੰਮ੍ਰਿਤਾ ਪ੍ਰੀਤਮ ਉੱਨੀ ਸੌ ਛਿਆਸੀ ਦੇ ਵਿੱਚ ਲੋਕ ਸਭਾ ਦੀ ਨਹੀਂ ਪੁੱਤ, ਰਾਜ ਸਭਾ ਦੀ ਮੈਂਬਰ ਬਣੀ। ਰਾਜ ਸਭਾ ਦੇ ਵਿੱਚ ਹੁੰਦਾ ਨਾ ਰਾਸ਼ਟਰਪਤੀ ਨੋਮੀਨੇਟ ਕਰਦਾ। ਸਵਾਲ ਨੰਬਰ ਦੋ ਤੁਹਾਡਾ, ਰਾਸ਼ਟਰਪਤੀ ਕਿੰਨੇ ਮਤਲਬ ਬੰਦਿਆਂ ਨੂੰ, ਰਾਜ ਸਭਾ ਦੇ ਕਿੰਨੇ ਮੈਂਬਰਾਂ ਨੂੰ ਨੋਮੀਨੇਟ ਕਰ ਸਕਦਾ? ਬਾਰਾਂ ਨੂੰ, ਪੰਦਰਾਂ ਨੂੰ, ਸੋਲਾਂ ਨੂੰ ਜਾਂ ਦੋ ਨੂੰ? ਤੇ ਟੋਟਲ ਕਿੰਨੇ ਖੇਤਰ ਨੇ, ਕਿੰਨੇ ਖੇਤਰਾਂ ਦੇ ਵਿੱਚੋਂ, ਜਿਵੇਂ ਸਪੋਰਟਸ, ਸਮਾਜਿਕ ਸੁਧਾਰ, ਕਲਾ, ਹਨਾ, ਕਿੰਨੇ ਹੈਗੇ ਨੇ ਖੇਤਰ ਜਿਨ੍ਹਾਂ ਦੇ ਵਿੱਚੋਂ ਰਾਸ਼ਟਰਪਤੀ ਨੋਮੀਨੇਟ ਕਰਦਾ ਰਾਜ ਸਭਾ ਦੇ ਮੈਂਬਰ? ਰਾਜ ਸਭਾ ਦਾ ਮੈਂਬਰ ਬਣਨ ਲਈ ਉਮਰ ਹੁੰਦੀ ਹੈ ਤੀਹ ਸਾਲ, ਲੋਕ ਸਭਾ ਲਈ ਹੁੰਦੀ ਹੈ ਪੱਚੀ ਸਾਲ। ਲੋਕ ਸਭਾ ਜਿਹੜੀ ਹੁੰਦੀ ਹੈ, ਉੱਥੇ ਅਸੀਂ ਸਿੱਧੀ ਵੋਟ ਕਰਦੇ ਹਾਂ। ਰਾਜ ਸਭਾ ਦੇ ਵਿੱਚ ਸਾਡੇ ਚੁਣੇ ਹੋਏ ਬੰਦੇ ਵੋਟ ਕਰਦੇ ਨੇ। ਰਾਜ ਸਭਾ ਦੇ ਸਾਡੇ ਹੈਗੀਆਂ ਸੱਤ ਸੀਟਾਂ ਤੇ ਲੋਕ ਸਭਾ ਦੀਆਂ ਪੰਜਾਬ 'ਚ ਹੈਗੀਆਂ ਤੇਰਾਂ ਸੀਟਾਂ। ਰਿਵੀਜ਼ਨ ਕਰਦੇ ਰਹਿਣਾ ਨਾਲ ਨਾਲ।
ਤਾਂ ਜਿਹੜੀ ਅੰਮ੍ਰਿਤਾ ਪ੍ਰੀਤਮ ਆ, ਉਹ ਰਾਜ ਸਭਾ ਦੀ ਮੈਂਬਰ ਬਣੀ ਆ। ਰਾਜ ਸਭਾ ਦੇ ਵਿੱਚ ਹੀ ਤਾਂ ਨੋਮੀਨੇਟ ਕਰੂਗਾ ਤਾਂ ਤਾਂ ਰਾਜ ਸਭਾ ਦੀ ਮੈਂਬਰ ਬਣੀ ਸੀਗੀ। ਤਾਂ ਕਦੋਂ ਬਣੀ ਸੀਗੀ? ਛਿਆਸੀ ਦੇ ਵਿੱਚ ਬਣੀ ਸੀ। ਪਵਿੱਤਰ ਪਾਪੀ ਅੰਮ੍ਰਿਤਾ ਪ੍ਰੀਤਮ ਦੀ ਰਚਨਾ ਹੈ? ਅੰਮ੍ਰਿਤਾ ਪ੍ਰੀਤਮ ਦੀ ਨਹੀਂ ਹੈਗੀ, ਇਹ ਹੈਗੀ ਹੈ ਨਾਨਕ ਸਿੰਘ ਦੀ ਰਚਨਾ। ਨਾਨਕ ਸਿੰਘ ਦੀ ਰਚਨਾ ਹੈਗੀ ਹੈ ਤੁਹਾਡੀ ਮਤਲਬ ਪਵਿੱਤਰ ਪਾਪੀ। ਓਕੇ, ਪੰਜਾਬੀ ਦਾ ਪਹਿਲਾ ਸਾਹਿਤ ਅਕੈਡਮੀ ਅਵਾਰਡ ਅੰਮ੍ਰਿਤਾ ਪ੍ਰੀਤਮ ਨੂੰ ਮਿਲਿਆ? ਨਹੀਂ ਜੀ, ਇਹ ਅੰਮ੍ਰਿਤਾ ਪ੍ਰੀਤਮ ਨੂੰ ਨਹੀਂ ਮਿਲਿਆ, ਇਹ ਸਾਡੇ ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾ ਭਾਈ ਵੀਰ ਸਿੰਘ ਨੂੰ ਮਿਲਿਆ ਹੋਇਆ, ਭਾਈ ਵੀਰ ਸਿੰਘ ਜੀ ਨੂੰ ਮਿਲਿਆ ਹੋਇਆ ਸਾਹਿਤ ਅਕੈਡਮੀ ਅਵਾਰਡ। ਓਕੇ, ਹੁਣ ਆਪਾਂ ਕਰਨ ਲੱਗੇ ਹਾਂ ਅੰਮ੍ਰਿਤਾ ਪ੍ਰੀਤਮ। ਅੰਮ੍ਰਿਤਾ ਪ੍ਰੀਤਮ ਟ੍ਰਿਕ ਲਾਉਣੀ ਜਾਂ ਸਿੱਧਾ ਯਾਦ ਕਰ ਲਓਗੇ? ਠੀਕ ਹੈ, ਇੱਕ ਤੇ ਟ੍ਰਿਕ ਲਾਉਣੀ ਹੈ, ਬਾਕੀ ਤੁਸੀਂ ਕਮੈਂਟਾਂ 'ਚ ਦੱਸ ਦਿਓ। ਠੀਕ ਆ, ਹੁਣ ਇਹਦਾ ਤੁਹਾਨੂੰ ਆਦਾ ਬੱਚਿਆਂ ਵਾਲੇ ਇਹਦਾ ਤੁਹਾਨੂੰ ਯਾਦ ਹੋਣਾ ਹੀ ਚਾਹੀਦਾ ਕਿ ਪਿੰਜਰ ਜਿਹੜੀ ਆਈ ਸੀਗੀ ਦੇਸ਼ ਦੀ ਵੰਡ ਤੇ ਆਈ ਸੀ, ਤੇ ਬਾਅਦ ਦੇ ਵਿੱਚ ਇਹਦੇ ਉੱਤੇ ਇੱਕ ਮੂਵੀ ਬਣੀ ਆ। ਇਹਦੇ ਵਿੱਚ ਕੀ ਦੱਸਿਆ ਹੋਇਆ? ਇਹਦੇ ਵਿੱਚ ਦੱਸਿਆ ਹੋਇਆ ਜਿਹੜਾ ਆਪਾਂ ਦੇਖਦੇ ਹਾਂ, ਮੂਵੀ ਨੂੰ ਦੇਖਦੇ ਹਾਂ ਕਿ ਦੇਸ਼ ਦੀ ਵੰਡ ਤੋਂ ਬਾਅਦ ਕਿਹੜੇ ਤਰੀਕੇ ਨਾਲ ਲੋਕ ਆਪਦੀਆਂ ਪੱਕੀਆਂ ਹਵੇਲੀਆਂ, ਆਪਦੇ ਪੱਕੇ ਘਰ ਛੱਡ ਕੇ, ਆਪਦੇ ਆਲਣੇ ਛੱਡ ਕੇ ਇੱਕ ਜਗ੍ਹਾ ਤੋਂ ਲੰਬੀਆਂ ਬਾਟਾਂ ਕਰਕੇ ਇੰਡੀਆ ਵਿੱਚ ਆਏ ਨੇ। ਜਦੋਂ ਅੰਮ੍ਰਿਤਾ ਪ੍ਰੀਤਮ ਦਾ ਜਨਮ ਆਪਾਂ ਦੇਖਿਆ ਤਾਂ ਉੱਨੀ ਸੌ ਉੱਨੀ ਦੇ ਵਿੱਚ ਗੁਜਰਾਂਵਾਲਾ ਪਾਕਿਸਤਾਨ 'ਚ ਹੋਇਆ, ਤਾਂ ਉਹਦੀ ਸਟੱਡੀ ਵਧੀਆ ਚੱਲ ਰਹੀ ਸੀ। ਉੱਨੀ ਸੌ ਉੱਨੀ ਦੀ ਜੰਮੀ ਆ, ਸੰਤਾਲੀ ਦੇ ਵਿੱਚ ਵੰਡ ਹੋਈ ਆ, ਤਾਂ ਫੇਰ ਸ਼ਿਫਟ ਹੁੰਦੀ ਆ। ਤਾਂ ਕਾਫੀ ਇੱਥੇ ਮਤਲਬ ਸਿਆਣੀ ਆ, ਤਾਂ ਸਮਝਦਾਰ ਆ, ਪਤਾ ਉਹਨੂੰ ਦੇਸ਼ ਦੀ ਵੰਡ ਦਾ ਹਨਾ। ਤਾਂ ਉਦੋਂ ਪਹਿਲਾਂ ਉਹ ਰੋਮਾਂਸਵਾਦ ਵੀ ਲਿਖਦੀ ਸੀ, ਉਦੋਂ ਬਾਅਦ ਉਹ ਪ੍ਰਗਤੀਵਾਦ ਲਿਖਣ ਲੱਗੀ ਆ। ਇਹ ਦੋ ਤਾਰਾਂ ਨਾਲ ਸੰਬੰਧ ਸੀ, ਇਹਨਾਂ ਨਹੀਂ ਆਉਂਦਾ ਵੈਸੇ ਤੁਹਾਨੂੰ, ਤਾਂ ਇਹ ਬਾਅਦ ਵਿੱਚ ਪ੍ਰਗਤੀਵਾਦ ਲਿਖਦੀ ਆ ਸਾਰਾ। ਤਾਂ ਇਹਨੇ ਕੀ ਕਰਿਆ? ਆਪਦੀ ਪੱਕੀ ਹਵੇਲੀ ਛੱਡ ਕੇ, ਲੰਮੀਆਂ ਬਾਟਾਂ ਤੈਅ ਕਰਕੇ, ਇੱਕ ਨਵੀਂ ਸਵੇਰ ਦੀ ਭਾਲ ਦੇ ਵਿੱਚ ਆਲਣਾ ਉਲਣਾ ਛੱਡ ਕੇ ਦਿੱਲੀ ਆ ਕੇ ਵਸ ਗਈ। ਤਾਂ ਦਿੱਲੀ ਦੀਆਂ ਗਲੀਆਂ ਵੀ ਅੰਮ੍ਰਿਤਾ ਪ੍ਰੀਤਮ ਦੀਆਂ। ਤਾਂ ਆਜ਼ਾਦੀ ਕਿੱਦਾਂ ਸੀਗੀ? ਅੱਕ ਦੇ ਬੂਟੇ ਵਾਂਗ ਸੀਗੀ। ਠੀਕ ਆ, ਅੱਕ ਦਾ ਬੂਟਾ ਹੁਣ ਤੁਹਾਨੂੰ ਪਤਾ ਹੀ ਆ। ਤਾਂ ਕੀ ਸਰਕਾਰ ਖੇਡ ਗਈ ਰੰਗ ਦਾ ਪੱਤਾ, ਬੰਦ ਦਰਵਾਜ਼ੇ ਕਰਕੇ ਆਏ। ਠੀਕ ਆ, ਪਿੰਜਰੇ ਦੀ ਹੈਗੀ ਆ, ਡਾਕਟਰ ਦੇਵ ਵੀ ਯਾਦ ਰੱਖੋ ਤੁਸੀਂ। ਠੀਕ ਆ, ਅੱਸੂ ਅਗਸਤ ਦੇ ਵਿੱਚ ਅੱਸੂ ਤੋਂ ਯਾਦ ਰੱਖ ਲਓ। ਚੱਕ ਨੰਬਰ ਛੱਤੀ ਆਈ ਹੋਇਆ ਹੀ ਤੁਹਾਡਾ। ਤੇ ਇੱਕ ਸਵਾਲ ਸੀਗਾ ਇਹਦਾ ਬਾਦਸ਼ਾਹ ਨੂੰ, ਅੱਜ ਆਖਾਂ ਬਾਦਸ਼ਾਹ ਨੂੰ ਕਿਤੇ ਕਬਰਾਂ ਵਿੱਚੋਂ ਬੋਲ, ਅੱਜ ਕਿਤਾਬੀ ਇਸ਼ਕ ਦਾ ਕੋਈ ਅਗਲਾ ਵਰਕਾ ਖੋਲ, ਇੱਕ ਰੋਈ ਸੀ ਧੀ ਪੰਜਾਬ ਦੀ। ਠੀਕ ਆ, ਉਹ ਇਹਨਾਂ ਦੀ ਆ। ਅੰਮ੍ਰਿਤਾ ਪ੍ਰੀਤਮ ਬਾਦਸ਼ਾਹ ਨੂੰ ਕਹਿੰਦੀ ਆ ਕਿ ਅੱਜ ਕਿੰਨੀਆਂ ਕੁੜੀਆਂ ਦਾ ਆਪਾਂ ਦੇਖਿਆ ਹਨਾ ਕਿ ਜੋ ਵੀ ਹੋਇਆ ਉਸ ਟਾਈਮ, ਤਾਂ ਇਹ ਸਾਰਾ ਤੁਸੀਂ ਯਾਦ ਰੱਖਣਾ। ਤਾਂ ਬੁਲਾਵਾ ਵੀ, ਬੰਦ ਦਰਵਾਜ਼ਾ, ਰੰਗ ਦਾ ਪੱਤਾ, ਇੱਕ ਸੀ ਅਨੀਤਾ, ਅੱਕ ਦਾ ਬੂਟਾ, ਪੱਕੀ ਹਵੇਲੀ, ਦਿੱਲੀ ਦੀਆਂ ਗਲੀਆਂ, ਲੰਮੀਆਂ ਬਾਟਾਂ, ਨਵੀਂ ਸਵੇਰ, ਆਲਣਾ, ਇੱਕ ਸਵਾਲ, ਅੱਸੂ ਤੇ ਚੱਕ ਨੰਬਰ ਛੱਤੀ। ਤਾਂ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਬਹੁਤ ਵਾਰ ਪੁੱਛਿਆ ਹੋਇਆ, ਸੱਸੇ ਤੇ ਸਾਹਿਤ ਅਕੈਡਮੀ ਅਵਾਰਡ। ਤਾਂ ਪਹਿਲੀ ਫੀਮੇਲ, ਪਹਿਲੀ ਫੀਮੇਲ ਜਿਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ। ਠੀਕ ਆ, ਪਹਿਲਾ ਸਾਹਿਤ ਅਕੈਡਮੀ ਕਿਹਨੂੰ ਮਿਲਿਆ ਸੀ? ਭਾਈ ਵੀਰ ਸਿੰਘ ਨੂੰ ਮਿਲਿਆ ਸੀ। ਪਹਿਲੀ ਫੀਮੇਲ ਨੂੰ ਇਹ ਅੰਮ੍ਰਿਤਾ ਪ੍ਰੀਤਮ। ਓਕੇ, ਅੰਮ੍ਰਿਤਾ ਪ੍ਰੀਤਮ ਕਾਲਾ ਗੁਲਾਬ ਤੇ ਰਸੀਦੀ ਟਿਕਟ, ਇਹ ਵਾਲਾ ਤੁਹਾਡਾ ਅੱਜ ਦਾ ਕੰਮ ਆ, ਯਾਦ ਰੱਖਿਓ। ਬਾਕੀ ਇਹ ਸਾਰੀਆਂ ਇਹਨਾਂ ਦੇ ਕਾਵਿ ਸੰਗ੍ਰਹਿ ਨੇ, ਬਾਕੀ ਮਤਲਬ ਮੇਨ ਮੇਨ ਇਹਦੇ ਚ ਕਾਵਿ ਸੰਗ੍ਰਹਿ ਨੇ, ਬਾਕੀ ਅੰਮ੍ਰਿਤਾ ਪ੍ਰੀਤਮ ਵਾਸਤੇ ਆਪਾਂ ਕਰਾਂਗੇ। ਜਿਹੜੇ ਬੱਚੇ ਨੋਟਸ ਬਣਾ ਰਹੇ ਨੇ ਹੁਣ, Punjab GK ਦੇ ਬਣਾ ਰਹੇ ਨੇ, ਪੰਜਾਬੀ ਦਾ ਤੁਸੀਂ ਨਾਲ ਨਾਲ ਨੋਟਸ ਬਣਾ ਰਹੇ ਹੋ। ਜਿਵੇਂ ਹੁਣ ਤੁਸੀਂ ਅੰਮ੍ਰਿਤਾ ਪ੍ਰੀਤਮ ਦਾ ਨੋਟ ਕਰ ਰਹੇ ਹੋ ਤਾਂ ਅੰਮ੍ਰਿਤਾ ਪ੍ਰੀਤਮ ਦਾ ਸਾਰਾ ਦੇਖ ਲਿਆ ਤੁਸੀਂ, ਗਿਆਨਪੀਠ ਅਵਾਰਡ ਮਿਲਿਆ ਇਹਨਾਂ ਨੂੰ, ਠੀਕ ਆ। ਇਹ ਵਾਲੀਆਂ ਇਹਦੇ ਵਿੱਚ ਇੱਕ ਜਗ੍ਹਾ ਛੱਡਣੀ ਆ ਪੁੱਤ, ਜਿਵੇਂ ਮਤਲਬ ਤੁਹਾਡਾ ਹਾਫ ਪੇਜ ਹੋ ਗਿਆ ਤਾਂ ਇੱਕ ਪੇਜ ਕੰਪਲੀਟ ਇਹਦਾ ਛੱਡ ਕੇ ਜਾਓ ਅੰਮ੍ਰਿਤਾ ਪ੍ਰੀਤਮ ਦਾ। ਉਦੋਂ ਅਗਲੇ ਪੇਜ ਤੇ ਜਿਵੇਂ ਗੁਰਦਿਆਲ ਸਿੰਘ ਦਾ ਬਣਾਇਆ, ਲਾਲ ਸਿੰਘ ਦਿਲ ਦਾ ਬਣਾਇਆ, ਹਨਾ, ਉਹ ਤੋਂ ਬਾਅਦ ਨੋਟਸ ਬਣਾਓ। ਸਟਾਰਟਿੰਗ ਦੇ ਵਿੱਚ ਲਿਖੋ ਪੰਜਾਬੀ ਸਾਹਿਤ, ਠੀਕ ਆ। ਉਹਦੇ ਵਿੱਚ ਆਪਾਂ ਮੱਧਕਾਲ ਵੀ ਕਰਨਾ, ਕਿੱਸਾ ਕਾਵਿ ਵੀ ਕਰਨਾ, ਸੂਫੀ ਕਾਵਿ ਵੀ ਕਰਨਾ, ਠੀਕ ਆ। ਗੁਰਮਤਿ ਵੀ ਪੰਜਾਬੀ ਸਾਹਿਤ ਦੇ ਵਿੱਚ ਆ ਜਾਂਦਾ ਤੇ ਉਹਦੇ ਵਿੱਚ ਇਸ ਤਰੀਕੇ ਨਾਲ ਜਗ੍ਹਾ ਨਾਲ ਨਾਲ ਛੱਡਣੀ ਆ, ਕਿਉਂਕਿ ਬਹੁਤ ਚੀਜ਼ਾਂ ਜਿਹੜੀਆਂ ਆਪਾਂ ਬਾਅਦ ਚ ਐਡ ਕਰਾਂਗੇ। ਜੁਗਨੂ, ਦੀਵਾ ਤੇ ਦਰਿਆ ਕਿਸ ਦੀ ਰਚਨਾ ਹੈ? ਇਹਨਾਂ ਦੇ ਵਿੱਚੋਂ ਕਿਹਨਾਂ ਦੀ ਰਚਨਾ ਜੁਗਨੂ, ਦੀਵਾ ਤੇ ਦਰਿਆ? ਅੰਮ੍ਰਿਤਾ ਪ੍ਰੀਤਮ ਦੀ, ਡਾਕਟਰ ਜਗਤਾਰ ਦੀ, ਰਵਿੰਦਰ ਰਵੀ ਦੀ ਜਾਂ ਪੂਰਨ ਸਿੰਘ ਦੀ? ਓਕੇ, ਤਾਂ ਜੁਗਨੂ, ਦੀਵਾ ਤੇ ਦਰਿਆ ਜਗਤਾਰ, ਜਗਤਾਰ ਦੀ ਰਚਨਾ, ਠੀਕ ਆ। ਦਰਿਆ, ਦਰਿਆ ਤਾਰਨਾ ਹੀ ਪੈਂਦਾ, ਮਤਲਬ ਤਰਨਾ ਹੀ ਪੈਂਦਾ, ਜਗਤਾਰ ਯਾਦ ਰੱਖ ਲਿਓ। ਤੇ ਇਹ ਹੈਗੀਆਂ ਤੁਹਾਡੀਆਂ ਡਾਕਟਰ ਜਗਤਾਰ ਦੀਆਂ ਰਚਨਾਵਾਂ। ਓਕੇ, ਇਹਦੇ ਵਿੱਚ ਰੁੱਤਾਂ ਰੰਗਲੀਆਂ, ਠੀਕ ਆ, ਤਲਖੀਆਂ ਰੰਗੀਨੀਆਂ, ਦੁੱਧ ਪੱਥਰੀ, ਅਧੂਰਾ ਆਦਮੀ। ਅਧੂਰਾ ਆਦਮੀ ਇਹਦੇ ਵਿੱਚ ਯਾਦ ਰੱਖਣਾ। ਮੇਨ ਮੇਨ ਦੇਖੋ, ਜੁਗਨੂ, ਦੀਵਾ ਤੇ ਦਰਿਆ ਤੁਹਾਨੂੰ ਮੇਨ ਇਹਦੇ ਵਿੱਚ ਯਾਦ ਹੋਣੇ ਚਾਹੀਦੇ ਨੇ, ਠੀਕ ਆ। ਸ਼ੀਸ਼ਿਆਂ ਦਾ ਜੰਗਲ, ਇਹ ਵੀ ਯਾਦ ਹੋਣਾ ਚਾਹੀਦਾ। ਓਕੇ, ਤੇ ਰੁੱਤਾਂ ਰੰਗਲੀਆਂ ਇਹ ਵਾਲੀਆਂ, ਠੀਕ ਆ। ਬਾਕੀ ਇੱਕ ਵਾਰੀ ਨੋਟ ਜ਼ਰੂਰ ਕਰ ਲਿਓ, ਠੀਕ ਆ। ਤਾਂ ਇਹ ਤੁਹਾਡੇ ਇਹ ਚਾਰ ਇਹਦੀਆਂ ਇੰਪੋਰਟੈਂਟ ਨੇ, ਜੁਗਨੂ, ਦੀਵਾ ਤੇ ਦਰਿਆ, ਡਾਕਟਰ ਇਹਨਾਂ ਦੀ ਆ ਡਾਕਟਰ ਜਗਤਾਰ ਦੀ। ਇਹਦੇ ਉੱਪਰ ਇਹਨਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ ਹੋਇਆ ਉੱਨੀ ਸੌ ਪੈਂਹਠ ਦੇ ਵਿੱਚ। ਜਿਹੜੇ ਆਪਣੇ ਆਧੁਨਿਕ ਪੰਜਾਬੀ ਲੇਖਕ ਆ, ਇਹਨਾਂ ਨੂੰ ਕਿਹੜੀ ਕਿਹੜੀ ਰਚਨਾ ਤੇ ਸਾਹਿਤ ਅਕੈਡਮੀ ਅਵਾਰਡ ਮਿਲਿਆ ਤੇ ਕਿਹੜੇ ਕਿਹੜੇ ਸਾਲ ਮਿਲਿਆ ਹੋਇਆ, ਇਹ ਤੁਹਾਨੂੰ ਪੱਕਾ ਹੀ ਯਾਦ ਹੋਣਾ ਚਾਹੀਦਾ, ਇਹ ਨਹੀਂ ਤੁਸੀਂ ਛੱਡ ਸਕਦੇ ਜਿਨ੍ਹਾਂ ਨੂੰ ਸਾਹਿਤ ਅਕੈਡਮੀ ਅਵਾਰਡ ਮਿਲਿਆ। ਅਗਲਾ ਸਵਾਲ, ਸਾਹਿਤ ਅਕੈਡਮੀ ਅਵਾਰਡ ਕਿੰਨੀਆਂ ਲੈਂਗੁਏਜ ਤੇ ਮਿਲਦਾ? ਓਕੇ, ਨਹੀਂ ਪੁੱਛਿਆ ਸੀ ਨਾ ਸ਼ਾਇਦ। ਤਾਂ ਕਿੰਨੀਆਂ ਲੈਂਗੁਏਜ ਤੇ ਸਾਹਿਤ ਅਕੈਡਮੀ ਅਵਾਰਡ ਮਿਲੇ ਦਿੱਤਾ ਜਾਂਦਾ? ਗਿਆਨਪੀਠ ਅਵਾਰਡ ਮਿਲੇ ਵੇਖਿਆ ਨਾ ਆਪਾਂ, ਤੇਈ ਲੈਂਗੁਏਜ ਤੇ ਮਿਲਦਾ, ਤਾਂ ਸਾਹਿਤ ਅਕੈਡਮੀ ਅਵਾਰਡ ਕਿੰਨੀਆਂ ਭਾਸ਼ਾ ਤੇ ਮਿਲਦਾ, ਇਹ ਦੱਸੋ ਤੁਸੀਂ। ਜੇ ਤੁਸੀਂ ਅਗਲੇ, ਕਿਉਂਕਿ ਹਜੇ ਕਾਫੀ ਪਿਆ ਆਪਣਾ ਆਧੁਨਿਕ ਪੰਜਾਬੀ ਕਾਵਿ, ਜੇ ਟ੍ਰਿਕ ਨਾਲ ਕਰਨੀ ਹੋਈ ਤਾਂ ਮੈਨੂੰ ਦੱਸ ਦਿਓ, ਮੈਂ ਟ੍ਰਿਕ ਨਾਲ ਕਰਵਾ ਦੂੰਗੀ। ਮੈਨੂੰ ਲੱਗਦਾ ਬੱਚੇ ਵਿੱਚ ਵਿੱਚ ਬੋਰ ਹੋ ਜਾਂਦੇ ਨੇ ਕਿ ਬੱਚਿਆਂ ਵਾਲੀਆਂ ਚੀਜ਼ਾਂ ਜੀ, ਮੈਡਮ ਜੀ ਕੀ ਟ੍ਰਿਕ ਲਾਉਣੀ ਤੁਸੀਂ ਇਹਨਾਂ ਤੇ। ਸਤਲੁਜ ਦੀ ਹਵਾ ਕਿਸ ਦੀ ਰਚਨਾ ਹੈ? ਇਹਨਾਂ ਦੇ ਵਿੱਚੋਂ ਕਿੰਨਾਂ ਦੀ ਰਚਨਾ ਸਤਲੁਜ ਦੀ ਹਵਾ? ਲਾਲ ਸਿੰਘ ਦਿਲ ਦੀ, ਅੰਮ੍ਰਿਤਾ ਪ੍ਰੀਤਮ ਦੀ, ਡਾਕਟਰ ਮੋਹਨ ਸਿੰਘ ਦੀ ਤੇ ਬਾਬਾ ਬਲਵੰਤ ਦੀ। ਇਹਨਾਂ ਦੇ ਨਾਂ ਸਿੰਘ ਨਹੀਂ, ਬਾਬਾ ਬਲਵੰਤ ਨੇ। ਤੇ ਇਹ ਸਤਲੁਜ ਦੀ ਹਵਾ ਕਿਹਨਾਂ ਦੀ ਰਚਨਾ ਹੈਗੀ ਆ? ਤੇ ਇਹ ਹੈਗੀ ਸਾਡੀ ਲਾਲ ਸਿੰਘ ਦਿਲ ਦੀ, ਲਾਲ ਦਿਲ ਦੀ, ਠੀਕ ਆ, ਲਾਲ ਸਿੰਘ ਦਿਲ। ਓਕੇ, ਇਹਨਾਂ ਦੀ ਰਚਨਾਵਾਂ ਲਿਖੋ ਤੁਸੀਂ। ਸਤਲੁਜ ਦੀ ਹਵਾ, ਬਹੁਤ ਸਾਰੇ ਸੂਰਜ, ਸੱਥਰ, ਨਾਗਲੋਕ, ਕੈਦੀ ਲੰਬਰਦਾਰ, ਖੇਡ, ਸ਼ਾਮ ਦਾ ਰੰਗ, ਜਜ਼ਬਿਆਂ ਦੀ ਖੁਦਕੁਸ਼ੀ। ਇਹਦੇ ਚ ਤੁਹਾਨੂੰ ਯਾਦ ਹੋਣਾ ਚਾਹੀਦਾ ਸਤਲੁਜ ਦੀ ਹਵਾ, ਬਹੁਤ ਸਾਰੇ ਸੂਰਜ। ਓਕੇ, ਦੋ ਤੋਂ ਤੁਹਾਨੂੰ ਪੱਕਾ ਯਾਦ ਹੋਣੀ ਚਾਹੀਦੀ, ਬਾਕੀ ਇੱਕ ਵਾਰੀ ਨੋਟ ਕਰਕੇ ਲਿਖੋ। ਨਾਗਲੋਕ ਵੀ, ਓਕੇ, ਇਹ ਤੁਸੀਂ ਲਿਖਣਾ। ਇਹ ਜਿਹੜਾ ਆਪਣਾ ਦਲਿਤ ਵਰਗ ਆ, ਹਨਾ, ਐਸੀ ਭਾਈਚਾਰਾ, ਉਹਨਾਂ ਨੂੰ ਮਤਲਬ ਲੈ ਕੇ ਇਹਨਾਂ ਨੇ, ਲਾਲ ਸਿੰਘ ਦਿਲ ਨੇ ਇਹ ਰਚਨਾਵਾਂ ਕੀਤੀਆਂ ਹੋਈਆਂ ਨੇ।
ਉੜਦੇ ਬਾਜਾਂ ਮਗਰ ਕਿਸ ਦੀ ਰਚਨਾ ਹੈ? ਓਕੇ, ਇਹ ਸਾਡੀ ਆ ਗਈ ਜੁਝਾਰਵਾਦੀ, ਠੀਕ ਆ। ਇਹਨਾਂ ਦਾ ਵੀ ਆਪਣੇ ਕੀ ਉੜਦੇ ਕਤਲ ਹੋ ਗਿਆ ਸੀਗਾ ਇਹਨਾਂ ਦਾ ਵੀ। ਅਵਤਾਰ ਸਿੰਘ ਪਾਸ਼, ਸਰਜੀਤ ਪਾਤਰ, ਡਾਕਟਰ ਜਗਤਾਰ ਤੇ ਨਾਨਕ ਸਿੰਘ। ਮੇਰੀ ਦੁਨੀਆ ਸਵੈ ਜੀਵਨੀ ਡਾਕਟਰ ਸੌਰੀ ਨਾਨਕ ਸਿੰਘ ਦੀ, ਠੀਕ ਆ। ਤੇ ਨੋਵਲ ਦੇ ਪਿਤਾ ਡਾਕਟਰ ਇਹਨਾਂ ਸੌਰੀ ਨਾਨਕ ਸਿੰਘ ਨੂੰ ਕਿਹਾ ਜਾਂਦਾ, ਡਾਕਟਰ ਜਗਤਾਰ ਆਪਾਂ ਦੇਖ ਲਿਆ। ਤੇ ਇਹ ਹੈਗੀ ਤੁਹਾਡੀ ਅਵਤਾਰ ਸਿੰਘ ਪਾਸ਼ ਦੀ, ਅਵਤਾਰ ਸਿੰਘ ਪਾਸ਼ ਦੀ ਰਚਨਾ ਹੈਗੀ ਆ। ਓਕੇ, ਤਾਂ ਇਹ ਕੀ ਸੀ? ਜੁਝਾਰਵਾਦੀ ਸੀਗੇ, ਠੀਕ ਆ। ਲੋਕ ਕਥਾ, ਲੋਕ ਕਥਾ ਉੜਦੇ ਬਾਜਾਂ ਮਗਰ ਤੇ ਸਾਡੇ ਸਮਿਆਂ ਵਿੱਚ, ਇਹ ਤੁਸੀਂ ਯਾਦ ਰੱਖਣੀ ਤਿੰਨੇ ਰਚਨਾਵਾਂ ਇਹਨਾਂ ਦੀਆਂ। ਤੇ ਜਿਹੜੀ ਸਭ ਤੋਂ ਵੱਧ ਵਾਰ ਪੁੱਛੀ ਹੋਈ ਹੈ, ਤਿੰਨ ਵਾਰ ਇਹ ਪੁੱਛੀ ਹੋਈ ਤੁਹਾਡਾ ਪੀ ਵਾਈ ਕਿਊ, ਉੜਦੇ ਬਾਜਾਂ ਮਗਰ। ਤਾਂ ਇਹ ਸਿੱਧਾ ਹੀ ਸਰਕਾਰ ਨਾਲ ਟੱਕਰ ਲੈਂਦੀ ਸਨ, ਠੀਕ ਆ, ਸਿੱਧਾ ਹੀ ਸਰਕਾਰ ਨੂੰ ਲਿਖਦੇ ਸੀਗੇ, ਇਹ ਇਹਨਾਂ ਦੀਆਂ ਰਚਨਾਵਾਂ ਹੈਗੀਆਂ ਨੇ। ਤਾਂ ਅਗਲਾ ਸਾਡਾ ਲੇਖ ਹੈਗਾ ਬਾਬਾ ਬਲਵੰਤ। ਓਕੇ, ਇਹਨਾਂ ਦੀ ਰਚਨਾ ਯਾਦ ਰੱਖਣੀ ਆ, ਮਹਾਨਾਚ, ਓਕੇ, ਅਮਰ ਗੀਤ, ਜਵਾਲਾਮੁਖੀ, ਬੰਦਰਗਾਹ, ਓਕੇ, ਸੰਗੰਧ ਸਮੀਰ, ਫਿਰ ਪਾਰੋ ਨੇ ਕਿਹਾ ਊਸ਼ਾ। ਓਕੇ, ਇਹਦੇ ਚ ਤੁਸੀਂ ਨਾ ਜੇ ਤੁਹਾਨੂੰ ਇਹ ਯਾਦ, ਇਹਨੂੰ ਇੱਕ ਵਾਰ ਯਾਦ ਰੱਖਿਓ, ਬਹੁਤ ਵਧੀਆ ਲਿਖਦੇ ਸੀ ਬਾਵਾ। ਇੱਕ ਆਪਾਂ ਦੇਖਿਆ ਸੀ ਨਾ ਬੋਲ ਮਿੱਟੀ ਦੇ ਬਾਵਿਆ, ਹਨਾ, ਉਹਦਾ ਹੁੰਦਾ ਕਿ ਮਤਲਬ ਇੱਕ ਫੀਮੇਲ ਵੇਟ ਕਰਦੀ ਪਈ ਹੁੰਦੀ ਹੈ ਤੇ ਬਾਵੇ ਤੋਂ ਯਾਦ ਰੱਖਦੀ ਆ, ਤਾਂ ਉਹਦੇ ਵਿੱਚ ਉਹ ਨੱਚਦੀ ਵੀ ਹੁੰਦੀ ਹੈ। ਦੱਸੋ ਕਿਹੜਾ ਨਾਚ ਉਹਦੇ ਨਾਲ ਸੰਬੰਧ ਆ, ਜੋ ਲਿਖ ਦਿੰਦੇ ਆਪਾਂ। ਤਾਂ ਉਹ ਇੱਕ ਨਾਚ ਵੀ ਕਰਦੀ ਆ ਕਿ ਮੇਰਾ ਮਿੱਟੀ ਦਾ ਬਾਵਾ ਬੋਲ ਪਏ, ਉਹਦਾ ਹੁੰਦਾ ਨਾ ਕਿ ਉਹਦਾ ਮਤਲਬ ਛੱਡ ਕੇ ਵਗ ਜਾਂਦਾ ਹੁੰਦਾ, ਤਾਂ ਉਹ ਬਾਵੇ ਨੂੰ ਕਹਿੰਦੀ ਹੁੰਦੀ ਆ ਕਿ ਬੋਲ। ਉਹ ਇੱਕ ਨਾਚ ਕਰਦੀ ਆ, ਉਹ ਇੱਕ ਗੀਤ ਗਾਉਂਦੀ ਆ, ਉਹਦੇ ਅੰਦਰ ਇੱਕ ਜਵਾਲਾਮੁਖੀ ਹੁੰਦੀ ਆ ਕਿ ਮਤਲਬ ਉਹ ਕਿੱਥੇ ਗਿਆ, ਉਹ ਚੀਜ਼ ਨੂੰ ਪਤਾ ਕਰਨ ਦੀ, ਉਹ ਸਾਰੀਆਂ ਬੰਦਰਗਾਹਾਂ ਨੂੰ ਵੀ ਪਾਰ ਕਰਨ ਲਈ ਤਿਆਰ ਹੁੰਦੀ ਆ। ਤੇ ਇਸ ਤਰੀਕੇ ਨਾਲ ਕੋਈ ਵੀ ਸ਼ਬਦ ਚੱਕ ਕੇ ਤੁਸੀਂ ਟ੍ਰਿਕ ਲਾ ਸਕਦੇ ਹੋ। ਇਹਦੇ ਵਿੱਚ ਬਲ ਦਾ ਆਪਾਂ ਚੱਕ ਨਹੀਂ ਸਕਦੇ ਕਿਉਂਕਿ ਬਲਵੰਤ ਗਾਰਗੀ ਦਾ ਆਪਾਂ ਪਹਿਲਾਂ ਬਲ ਤੇ ਜ਼ੋਰ ਨਾਲ ਆਪਾਂ ਯਾਦ ਕਰੀ ਬੈਠੇ ਉਹਦੇ, ਹਨਾ, ਤਾਂ ਇਹਦੇ ਚ ਬਾਵਾ ਸ਼ਬਦ ਚੱਕ ਸਕਦੇ ਹੋ, ਠੀਕ ਆ। ਇਹਨੂੰ ਯਾਦ ਕਰਨਾ, ਇਹ ਵਾਲੇ ਤੁਹਾਨੂੰ ਪਹਿਲੇ ਤਿੰਨ ਚਾਰ ਪੱਕਾ ਯਾਦ ਹੋਣੇ ਚਾਹੀਦੇ ਨੇ। ਇਹਨਾਂ ਵਿੱਚੋਂ ਕਿਹੜੀ ਰਚਨਾ ਸਰਜੀਤ ਸਿੰਘ ਸੇਠੀ ਦੀ ਨਹੀਂ ਹੈ? ਬਹੁਤ ਵਧੀਆ ਸਾਡੇ ਸਾਹਿਤਕ ਪੰਜਾਬੀ ਸਾਹਿਤ ਦੇ ਇਤਿਹਾਸਕਾਰ, ਪੰਜਾਬੀ ਸਾਹਿਤਕ ਰਚਨਾਵਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਇਹਨਾਂ ਦਾ ਪੰਜਾਬੀ ਸਾਹਿਤ ਦੇ ਵਿੱਚ। ਕਿਹੜੀ ਨਹੀਂ ਹੈ ਇਹਨਾਂ ਦੇ ਵਿੱਚੋਂ, ਨਹੀਂ ਪੁੱਛਿਆ। ਓਕੇ, ਜੇ ਤੁਹਾਨੂੰ ਇਹ ਨਹੀਂ ਪਤਾ ਕਿ ਇਹ ਇਹਨਾਂ ਦੀਆਂ, ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਰਜੀਆ ਸੁਲਤਾਨ ਅਸੀਂ ਯਾਦ ਰੱਖਿਆ ਸੀ, ਜਿਹੜੇ ਬੰਦੇ ਵਿੱਚ ਬਲ ਹੋਊਗਾ ਉਹ ਹੀ ਸੁਲਤਾਨ ਬਣ ਸਕਦਾ ਦਿੱਲੀ ਦਾ ਵਿੱਚ। ਤਾਂ ਇਹ ਕੀ ਸੀ? ਬਲਵੰਤ ਗਾਰਗੀ ਦੀ ਟ੍ਰਿਕ ਲਾਈ ਸੀ ਨਾ। ਤਾਂ ਇਹ ਤਿੰਨੇ ਹੈਗੀਆਂ ਨੇ ਸਾਡੀਆਂ ਸਰਜੀਤ ਸਿੰਘ ਸੇਠੀ ਦੀਆਂ। ਓਕੇ, ਤਾਂ ਕੱਲ ਵੀ ਸੂਰਜ ਨਹੀਂ ਚੜੇਗਾ, ਡੁੱਬਦੇ ਸੂਰਜ ਨੂੰ ਸਲਾਮ, ਰੇਤ ਦਾ ਪਹਾੜ, ਇਹ ਹੈਗੀਆਂ ਸਾਡੀ ਸਰਜੀਤ ਸਿੰਘ ਸੇਠੀ ਦੀਆਂ। ਓਕੇ, ਇਹ ਆਪਾਂ ਅੱਜ ਕਰਦੇ ਹਾਂ ਮੇਨ ਸੇਠੀ ਸਾਹਿਬ। ਇਹਦੇ ਵਿੱਚੋਂ ਤੁਸੀਂ ਸੇਠੀ, ਜਿਹੜਾ ਬੰਦਾ ਬਾਹਲੀਆਂ ਸੇਠੀਆਂ ਮਾਰਦਾ, ਚੱਕ ਲਓ, ਠੀਕ ਆ। ਸੇਠ ਦਾ ਪਲ ਨਹੀਂ ਲੈ ਸਕਦੇ, ਸੇਠੀ ਕੱਲੀ ਟ੍ਰਿਕ ਆ, ਕਿਸ ਦਾ ਮਨਪਸੰਦ ਹੋਵੇ ਕਿਤੇ ਗੁੱਸਾ ਕਰਦੇ ਹੋ ਪੁੱਤ, ਕੱਲੀ ਟ੍ਰਿਕ ਆ ਇਹਦੇ ਵਿੱਚ। ਤੇ ਜਿਹੜਾ ਬੰਦਾ ਬਾਹਲੀਆਂ ਸੇਠੀਆਂ ਮਾਰਦਾ ਉਸ ਚੱਕ ਲਓ, ਸੇਠੀਆਂ ਮਾਰ ਮਾਰ ਕੇ ਜਨਤਾ ਜਗਾ ਤੀ, ਜਨਤਾ ਜਾਗੀ। ਰੇਤ ਦਾ ਪਹਾੜ, ਉਹ ਕਹਿੰਦੇ ਰਾਹੀ ਦਾ ਪਹਾੜ ਬਣਾਤਾ ਯਾਰ ਤੂੰ ਗੱਲਾਂ ਨਾਲ, ਤਾਂ ਰੇਤ ਦਾ ਪਹਾੜ ਬਣਾਤਾ, ਠੀਕ ਆ। ਕੰਨ ਦੇ ਉੱਪਰ ਰੁੱਖੜਾ, ਠੀਕ ਆ। ਤਾਂ ਇਹ ਵਾਲੀਆਂ ਕੱਲ ਵੀ ਸੂਰਜ ਨਹੀਂ ਚੜੇਗਾ, ਉਹਨੇ ਕਹਿਤਾ ਕਿ ਕੱਲ ਸੂਰਜ ਨਹੀਂ ਚੜੇਗਾ। ਜਿਹੜਾ ਕੱਲ ਸੂਰਜ ਨਹੀਂ ਚੜੇਗਾ, ਇਹ ਉੱਨੀ ਸੌ ਉੱਨੀ ਦੀ ਘਟਨਾ ਜਿਹੜੀ ਜਲਿਆਂ ਵਾਲੇ ਬਾਗ ਦੇ ਵਿੱਚ ਘਟਨਾ ਹੋਈ ਸੀ, ਤਾਂ ਅੱਖੀ ਦੇਖੀ ਨੀ ਗੀ, ਬਾਅਦ ਦੇ ਵਿੱਚ ਜਾ ਕੇ ਲਿਖੀ ਆ ਇਹਨੇ ਕਿ ਕੱਲ ਵੀ ਸੂਰਜ ਨਹੀਂ ਚੜੇਗਾ, ਵੀ ਕੋਈ ਮਤਲਬ ਜੋ ਵੀ ਚੀਜ਼ਾਂ ਹੁੰਦੀਆਂ ਪਈਆਂ ਨੇ ਇਦਾਂ ਹੀ ਚੱਲਦੀਆਂ ਰਹਿੰਦੀਆਂ ਨੇ, ਕਿਹੜਾ ਆਜ਼ਾਦੀ ਦਾ ਸੂਰਜ ਚੜਨਾ, ਠੀਕ ਆ। ਤਾਂ ਉੱਨੀ ਸੌ ਉੱਨੀ ਦੀ ਘਟਨਾ ਤੇ ਲਿਖਿਆ ਸੀਗਾ, ਜਿਵੇਂ ਆਪਾਂ ਦੇਖਿਆ ਸੀ ਨਾ ਖੂਨੀ ਵਿਸਾਖੀ ਉੱਨੀ ਸੌ ਉੱਨੀ ਦੀ ਘਟਨਾ ਤੇ ਆ, ਤਾਂ ਕੱਲ ਵੀ ਸੂਰਜ ਨਹੀਂ ਚੜੇਗਾ ਉੱਨੀ ਸੌ ਉੱਨੀ। ਡੁੱਬਦੇ ਸੂਰਜ ਨੂੰ ਸਲਾਮ, ਜਦੋਂ ਸੇਠੀਆਂ ਮਾਰੀਆਂ ਤਾਂ ਉਹ ਕਹਿੰਦੇ ਜਿਹੜਾ ਅੱਜ ਦਾ ਡੁੱਬਦਾ ਨਾ ਇਹਨੂੰ ਸਲਾਮ ਕਰ ਲਓ, ਕੱਲ ਵੀ ਸੂਰਜ ਨਹੀਂ ਚੜੇਗਾ, ਠੀਕ ਆ। ਇਹ ਯਾਦ ਹੋਣੀ ਚਾਹੀਦੀ ਆ। ਮਹੀਂਵਾਲ, ਠੀਕ ਆ। ਘੋੜੇ ਕੁੱਟ, ਅੰਗਰੇਜ਼ ਅੰਗਰੇਜ਼ ਸਨ, ਇਹ ਤੁਹਾਨੂੰ ਪਤਾ ਕਿ ਉੱਨੀ ਸੌ ਉੱਨੀ ਦੀ ਘਟਨਾ ਕਿਹਨਾਂ ਨੇ ਕਰਵਾਈ ਸੀ? ਅੰਗਰੇਜ਼ਾਂ ਨੇ ਕਰਵਾਈ ਸੀ, ਤਾਂ ਅੰਗਰੇਜ਼ ਅੰਗਰੇਜ਼ ਸਨ। ਡੂੰਘੇ ਪਾਣੀਆਂ ਦੇ ਹਾਣੀ, ਇਹ ਵੀ ਇਹਨਾਂ ਦੀ ਆ, ਠੀਕ ਹੈ। ਇਸ ਤਰੀਕੇ ਨਾਲ ਟ੍ਰਿਕ ਲਾ ਕੇ ਤੁਸੀਂ ਯਾਦ ਰੱਖ ਸਕਦੇ ਹੋ। ਇਹਦੇ ਵਿੱਚ ਮੇਨ ਸੁਣ ਕਿਹੜੇ ਯਾਦ ਹੋਣੇ ਚਾਹੀਦੇ ਆ? ਡੁੱਬਦੇ ਸੂਰਜ ਨੂੰ ਸਲਾਮ, ਕੱਲ ਵੀ ਸੂਰਜ ਨਹੀਂ ਚੜੇਗਾ, ਰੇਤ ਦਾ ਪਹਾੜ, ਜਨਤਾ ਜਾਗੀ, ਮਹੀਂਵਾਲ ਆਈ ਹੋਈ ਹੈ ਤੁਹਾਡੀ ਇੱਕ ਵਾਰ, ਠੀਕ ਹੈ, ਪੀਪੀਐਸਸੀ ਨੇ ਪੁੱਛੀ ਸੀਗੀ ਇਹ। ਘੋੜੇ ਕੁੱਟ, ਅੰਗਰੇਜ਼ ਅੰਗਰੇਜ਼ ਸਨ ਤੇ ਡੂੰਘੇ ਪਾਣੀਆਂ ਦੇ ਹਾਣੀ, ਠੀਕ ਹੈ। ਇਹ ਵਾਲੀ ਵੀ ਤੁਸੀਂ ਇੱਕ ਵਾਰੀ ਯਾਦ ਕਰ ਸਕਦੇ ਹੋ ਤੇ ਬਾਕੀ ਤੇ ਇੱਕ ਵਾਰੀ ਆਪਦੇ ਨੋਟਸਾਂ ਦੇ ਵਿੱਚ ਰੱਖੋ। ਤੇ ਇੱਕ ਖਾਲੀ ਪਿਆਲਾ, ਠੀਕ ਆ। ਸੇਠੀਆਂ ਮਾਰ ਮਾਰ ਕੇ ਤਾਂ ਇਹ ਵਾਲੀ ਚੀਜ਼ਾਂ ਸਾਰੀਆਂ ਹੋ ਜਾਂਦੀਆਂ ਨੇ। ਇਹਨਾਂ ਦਾ ਜਿਹੜਾ ਮੇਨ ਨਾਮ ਹੋਇਆ ਉਹ ਹੋਇਆ ਤੁਹਾਡੇ ਨਾਟਕਾਂ ਕਰਕੇ, ਠੀਕ ਆ। ਨਾਟਕ ਬਹੁਤ ਸੋਹਣੇ ਲਿਖੇ ਨੇ। ਨੋਵਲ, ਨਾਟਕ, ਕਹਾਣੀ ਦੇ ਵਿੱਚ ਆਪਾਂ ਆਧੁਨਿਕ ਪੰਜਾਬੀ ਸਾਹਿਤ ਦੀ ਸਟਾਰਟਿੰਗ ਵਾਲੀ ਕਲਾਸਾਂ 'ਚ ਕਰ ਲਿਆ ਸੀ, ਇਹਨਾਂ ਦੇ ਵਿੱਚ ਕੀ ਫਰਕ ਹੁੰਦਾ। ਤਾਂ ਸੇਠੀਆਂ ਕਿੱਥੇ ਬਹਿ ਕੇ ਵੱਜ ਸਕਦੀਆਂ ਨੇ? ਕਾਫੀ ਹਾਊਸ ਦੇ ਵਿੱਚ। ਚੱਲਦੇ ਫਿਰਦੇ ਬੁੱਤ ਮਾਰ ਸਕਦੇ ਨੇ, ਪਰਦੇ ਪਿੱਛੇ ਸੇਠੀਆਂ ਵੱਜ ਸਕਦੀਆਂ ਨੇ। ਕੱਚੇ ਘੜਾ, ਹੁਣ ਜਿਹੜੇ ਇਹ ਸੋਹਣੀ ਮਹੀਂਵਾਲ ਹੈ ਇਹਨਾਂ ਦਾ ਇਹਦੇ ਨਾਲ ਹੀ ਸੀਗਾ, ਪਾਣੀ ਜਿਹੇ ਤੇ ਤਰਦੇ ਸੀਗੇ, ਲਾਈਕ ਉਹ ਜੋ ਵੀ ਸੀਗਾ, ਤਾਂ ਇਹਨਾਂ ਦਾ ਸੀਗਾ ਕੱਚਾ ਘੜਾ। ਤੇ ਕਾਦਰ ਯਾਰ, ਤਾਂ ਕਾਦਰ ਯਾਰ ਇਹ ਵਾਲਾ, ਮਰਦ ਮਰਦ ਨਹੀਂ ਤੀਵੀਂ ਤੀਵੀਂ ਨਹੀਂ, ਇਹਦੇ ਵਿੱਚ ਇਹ ਵਾਲੇ ਮੇਨ ਮੇਨ ਕਿੰਗ ਮਿਰਜ਼ਾ ਤੇ ਸਪੇਰਾ ਇਹ ਵਾਲਾ ਸੀਗਾ ਸੋਡਾ, ਤੇ ਦੇਵਤਾ ਦਾ ਥੀਏਟਰ, ਠੀਕ ਹੈ। ਇਹ ਛੱਡ ਦੋ, ਇਹ ਤਾਂ ਯੂਜੀਸੀ ਨੈਟ ਦੇ ਵਿੱਚ ਆਇਆ ਹੋਇਆ ਸੀਗਾ, ਠੀਕ ਹੈ। ਇਹ ਵਾਲੇ ਤੁਸੀਂ ਕਰ ਲਓ। ਤਾਂ ਕਾਫੀ ਹਾਊਸ, ਚੱਲਦੇ ਫਿਰਦੇ ਬੁੱਤ, ਪਰਦੇ ਪਿੱਛੇ, ਕੱਚਾ ਘੜਾ, ਕਾਦਰ ਯਾਰ, ਮਰਦ ਮਰਦ ਨਹੀਂ ਤੀਵੀਂ ਤੀਵੀਂ ਨਹੀਂ, ਕਿੰਗ ਮਿਰਜ਼ਾ ਤੇ ਸਪੇਰਾ, ਠੀਕ ਆ। ਇਹ ਵਾਲੇ ਤੁਸੀਂ ਯਾਦ ਰੱਖਣੇ ਆ, ਕਿੰਨਾਂ ਦੇ ਆ? ਜਿਨ੍ਹਾਂ ਨੇ ਸੇਠੀਆਂ ਮਾਰੀਆਂ ਸੀਗੀਆਂ, ਠੀਕ ਹੈ। ਅਗਲਾ, ਹੇਠ ਲਿਖਿਆਂ ਵਿੱਚੋਂ ਕਿਹੜੀ ਰਚਨਾ ਗੁਰਮੁਖ ਸਿੰਘ ਮੁਸਾਫਰ ਦੀ ਨਹੀਂ ਹੈ? ਪਹਿਲਾਂ ਦੇ ਦੱਸੋ ਮੈਨੂੰ, ਗੁਰਮੁਖ ਸਿੰਘ ਮੁਸਾਫਰ ਸਾਡੇ ਕਿੰਨੇ ਨੰਬਰ ਦੇ ਸੀਐਮ ਸੀ? ਕਿੰਨੇ ਨੰਬਰ ਦੇ ਸੀਐਮ ਸੀ? ਓਕੇ, ਤਾਂ ਪੰਜੇ ਗਿਆਨ ਇੰਦਰੀਆਂ ਤੇ ਕਾਬੂ ਪਾਉਣ ਵਾਲਾ ਨਵੇਂ ਪੰਜਾਬ ਦਾ ਸੀਐਮ ਬਣਦਾ, ਤਾਂ ਪੰਜਵੇਂ ਨੰਬਰ ਦੇ ਸੀਗੇ। ਓਕੇ, ਚਾਰ ਵਾਰੀ ਸਾਨੂੰ ਰਾਮ ਰਾਮ ਕਹਿਣਾ ਚਾਹੀਦਾ। ਛੇ ਤੇ ਪਹਿਲਾ ਅਕਾਲੀ ਸੀਐਮ, ਸੱਤ ਤੇ ਲక్ష్ਮਣ, ਅੱਠ ਤੇ ਪ੍ਰਕਾਸ਼ ਸਿੰਘ ਬਾਦਲ, ਅੱਠ ਅੱਠ ਮਾਰੀਆਂ। ਯਾਦ ਨਹੀਂ ਦਾ ਰਿਵੀਜ਼ਨ ਕਰਦੇ ਰਹੋ, ਇਹਨਾਂ ਹੋਵੇ ਕੱਲਾ ਮੈਂ ਹੀ ਕਰਦੀ ਰਹਿ ਜਾ, ਠੀਕ ਆ। ਇਹਨਾਂ ਦੇ ਵਿੱਚੋਂ ਕਿਹੜੀ ਰਚਨਾ ਨਹੀਂ ਹੈ? ਬਾਗੀ ਦੀ ਤੀ ਆਇਆ ਹੋਇਆ ਬਾਈ।
ਠੀਕ ਆ। ਤੇ ਇਹਨਾਂ ਨੇ ਬਹੁਤ ਬਹੁਤ ਵਧੀਆ ਕਲਮ ਸੀਗੀ ਇਹਨਾਂ ਦੀ, ਬਹੁਤ ਜ਼ਿਆਦਾ ਵਧੀਆ। ਸਸਤਾ ਤਮਾਸ਼ਾ, ਕੰਧਾਂ ਬੋਲ ਪਈਆਂ, ਮਿੱਟੀ ਮੁਸਲਮਾਨ ਕੀ, ਇਹ ਰਚਨਾ ਇਹਨਾਂ ਦੀ ਨਹੀਂ ਹੈਗੀ। ਬਾਕੀ ਤਿੰਨੇ ਰਚਨਾਵਾਂ ਸਾਡੀਆਂ ਗੁਰਮੁਖ ਸਿੰਘ ਮੁਸਾਫਰ ਦੀਆਂ ਹੈਗੀਆਂ ਨੇ। ਓਕੇ, ਸਾਡੇ ਸੀਐਮ ਰਹਿ ਕੇ ਗਏ ਨੇ ਨਵੇਂ ਬੱਚੇ। ਤਾਂ ਹੁਣ ਮੁਸਾਫਰ, ਹੁਣ ਇਹ ਤੁਹਾਨੂੰ ਯਾਦ ਰਹੂਗਾ ਨਾ, ਗੁਰਮੁਖ ਸਿੰਘ ਮੁਸਾਫਰ, ਜਿਹੜਾ ਸਫ਼ਰ ਕਰਦਾ ਮੁਸਾਫਰ ਆ, ਤਾਂ ਉਹਦੀ ਇੱਕ ਵੱਖਰੀ ਦੁਨੀਆ ਹੁੰਦੀ ਆ। ਅੱਜ ਉਹ ਕਿਤੇ ਹੋਰ ਆ, ਕੱਲ ਨੂੰ ਕਿਤੇ ਹੋਰ ਹੋਊਗਾ, ਤਾਂ ਉਹ ਇੱਕ ਵੱਖਰੀ ਦੁਨੀਆ ਦੇਖਦੀ ਰਹਿੰਦਾ, ਠੀਕ ਆ। ਤੇ ਉਹਨੂੰ ਪਤਾ ਲੱਗਦਾ ਕਿ ਇਕੱਲਾ ਮਤਲਬ ਸਾਡੇ ਹੀ ਨਹੀਂ, ਬਾਕੀ ਸਾਰੇ ਕਿਤੇ ਵੀ ਬਹੁਤ ਵਧੀਆ, ਇਕੱਲਾ ਸਾਡਾ ਪੰਜਾਬ ਨੀਗਾ, ਤਾਂ ਹੋਰ ਕਿਤੇ ਵੀ ਚੰਗੇ ਮਾੜੇ ਸਭ ਅੱਛਾ, ਠੀਕ ਆ। ਆਲਣੇ ਦਾ ਬੋਟ ਬਣ ਕੇ ਨਹੀਂ ਰਹਿੰਦਾ, ਰਾਹ ਦੇ ਵਿੱਚ ਜਾਂਦਾ ਉਹ ਕਿੰਨੇ ਤਮਾਸ਼ੇ ਦੇਖਦਾ, ਕਿਤੇ ਬਿਹਾਰ 'ਚ ਇਲੈਕਸ਼ਨ ਹੋ ਰਹੇ ਨੇ, ਕਿਤੇ ਉਹ ਇਲੈਕਸ਼ਨਾਂ ਕਰਕੇ ਕੋਈ ਐਕਸੀਡੈਂਟ ਹੋ ਰਿਹਾ, ਕਿਤੇ ਕੀ ਕੀ ਹੋ ਰਿਹਾ, ਠੀਕ ਆ। ਤਾਂ ਉਹ ਸਸਤੇ ਜਿਹੇ ਤਮਾਸ਼ੇ ਦੇਖਦਾ, ਠੀਕ ਆ, ਜਿਹੜੇ ਆਉਣ ਵਾਲੇ ਟਾਈਮ 'ਚ ਬਹੁਤ ਮਹਿੰਗੇ ਪੈਣ ਵਾਲੇ ਨੇ। ਕੰਧਾਂ ਬੋਲ ਪੈਂਦੀਆਂ ਨੇ। ਜਿਹੜਾ ਮੁਸਾਫਰ ਹੁੰਦਾ, ਠੀਕ ਆ, ਉਹਨੂੰ ਇੰਨਾ ਕੁ ਗਿਆਨ ਹੁੰਦਾ, ਉਹਦਾ ਕੰਧਾਂ ਨੂੰ ਵੀ ਬੁਲਾ ਲੈਂਦਾ। ਇਹ ਤੁਹਾਨੂੰ ਯਾਦ ਹੋਣੇ ਚਾਹੀਦੇ ਨੇ। ਇਹ ਇਹ ਛੱਡ ਦਿਓ ਤੁਸੀਂ, ਇਹ ਤੁਹਾਨੂੰ ਪੰਜੇ ਯਾਦ ਹੋਣੇ ਚਾਹੀਦੇ। ਗਿਟਾਰ ਇਹਦੀ ਕਹਾਣੀ ਆ ਬਹੁਤ ਵਧੀਆ, ਠੀਕ ਆ। ਆਲਣੇ ਦਾ ਬੋਟ, ਠੀਕ ਆ। ਇਹ ਤਾਂ ਮੁਸਾਫਰ ਤੋਂ ਯਾਦ ਰੱਖ ਲੈਣਾ ਕਿ ਜਿਹੜਾ ਸਫ਼ਰ ਕਰਦਾ, ਠੀਕ ਆ। ਅਗਲਾ ਸਾਡਾ ਹੈਗਾ ਪਿੱਪਲ ਪੱਤੀਆਂ ਕਿਸ ਦੀ ਰਚਨਾ ਹੈ? ਤਾਂ ਇਹਨਾਂ ਵਿੱਚ ਦੱਸੋ ਪਿੱਪਲ ਪੱਤੀਆਂ ਕਿਸ ਦੀ ਰਚਨਾ ਹੈ? ਕਰਤਾਰ ਸਿੰਘ ਦੁੱਗਲ ਦੀ, ਗੁਰਦਿਆਲ ਸਿੰਘ ਦੀ, ਬਾਬਾ ਬਲਵੰਤ ਦੀ ਜਾਂ ਅੰਮ੍ਰਿਤਾ ਪ੍ਰੀਤਮ ਦੀ? ਓਕੇ, ਦੱਸੋ ਕਿਹਦੀ ਰਚਨਾ? ਇਹ ਹੈਗੀ ਹੈ ਸਾਡੀ ਕਰਤਾਰ ਸਿੰਘ ਦੁੱਗਲ ਦੀ। ਹੁਣ ਤੁਸੀਂ ਵੇਖੋ ਕਰਤਾਰ ਸਿੰਘ ਦੁੱਗਲ, ਤਾਂ ਕਰਤਾਰ ਸਿੰਘ ਦੁੱਗਲ ਲਾਉਣੀ ਹੈ ਤੇ ਟ੍ਰਿਕ ਕਮੈਂਟ ਦੇ ਵਿੱਚ ਦੱਸ ਦਿਓ ਕਿ ਮੈਡਮ ਸਾਨੂੰ ਇਹ ਟ੍ਰਿਕ ਨਾਲ ਕਰਵਾਇਆ ਕਰੋ ਜਾਂ ਸਿੰਪਲ ਹੀ ਦੱਸ ਦਿਆ ਕਰੋ, ਠੀਕ ਆ। ਨਹੀਂ ਉਨਾ ਹੀ ਟਾਈਮ ਖਰਾਬ ਹੋ ਜਾਂਦਾ ਪੁੱਤ। ਤਾਂ ਕਰਤਾਰ ਪਰਮਾਤਮਾ ਦਾ ਨਾਮ ਆਪਾਂ ਸੁਬਹ ਸੁਬਹ ਲੈ ਸਕਦੇ ਹਾਂ ਨਾ, ਕੋਈ ਕੋਈ ਮਰਜ਼ੀ ਤੁਸੀਂ ਨਾਮ ਨਾਲ ਬੁਲਾਉਣੀ ਹੋ ਤੁਸੀਂ ਉਹਨੂੰ, ਅੱਲਾ, ਵਾਹਿਗੁਰੂ, ਰਾਮ ਰਾਮ, ਰਾਧੇ ਰਾਧੇ, ਜੋ ਵੀ ਤੁਹਾਡਾ ਹਨਾ ਪਰਮਾਤਮਾ ਦਾ ਤੁਸੀਂ ਨਾਮ ਰੱਖਿਆ ਹੋਇਆ। ਤਾਂ ਕਰਤਾਰ ਨੂੰ ਅਸੀਂ ਯਾਦ ਕਰਦੇ ਹਾਂ ਸਵੇਰ। ਕੋਈ ਮਤਲਬ ਪਿੱਪਲਾਂ ਦੇ ਵਿੱਚ ਜਾ ਕੇ ਦੀਵਾ ਲਾਉਂਦਾ, ਲੱਸੀ ਪਾਉਂਦਾ, ਕੋਈ ਪੂਜਾ ਕਰਦਾ ਪਿੱਪਲ ਦੀ ਹਨਾ, ਇਨਵਾਇਰਮੈਂਟ ਦੀ ਪੂਜਾ ਕਰਦਾ, ਉਸ ਕਰਕੇ ਹੀ ਸਾਡੀ ਇਨਵਾਇਰਮੈਂਟ ਹਨਾ। ਤਾਂ ਜਿਹੜੀਆਂ ਕੁੜੀਆਂ ਹੁੰਦੀਆਂ ਬਹੁਤ ਕਹਾਣੀਆਂ ਕਰਦੀਆਂ ਨੇ, ਠੀਕ ਆ। ਮੋਸਟਲੀ ਜਦੋਂ ਮੁੰਡੇ ਕਈ ਤੋਂ ਬਾਅਦ ਦਸ ਤੋਂ ਪਲੱਸ ਹੋ ਕੇ ਤਾਂ ਉਹ ਕਹਾਣੀਆਂ ਵਗੈਰਾ ਛੱਡ ਦਿੰਦੇ ਨੇ, ਬਟ ਕੁੜੀਆਂ ਬਹੁਤ ਪਰਮਾਤਮਾ ਦੇ ਪ੍ਰਤੀ ਕਹਾਣੀਆਂ ਕਰਦੀਆਂ, ਸਾਨੂੰ ਪਰਮਾਤਮਾ ਨੇ ਇੱਦਾਂ ਇੱਦਾਂ ਲਾਈਕ ਹਨਾ। ਤਾਂ ਕਰਤਾਰ ਤੋਂ ਯਾਦ ਰੱਖ ਲਿਓ, ਠੀਕ ਹੈ। ਕਰਤਾਰ ਸ਼ਬਦ ਚੱਕ ਲਿਓ ਇਹਦੇ ਵਿੱਚੋਂ, ਕਰਤਾਰ ਪਰਮਾਤਮਾ। ਸਵੇਰ ਟਾਈਮ ਨਾਮ ਲੈਣਾ, ਪਿੱਪਲਾਂ ਦੀ ਪੂਜਾ ਕੁਛ ਕੁ ਲੋਕ ਕਰਦੇ ਨੇ, ਹਿੰਦੂ ਭਾਈਚਾਰੇ 'ਚ ਕਰਦੇ ਨੇ। ਕੁੜੀ ਕਹਾਣੀ ਕਰਦੀ ਗਈ। ਡੰਗਰ, ਉਹ ਕਹਿੰਦੇ ਹੁੰਦੇ ਨੇ ਕਿ ਜਾਨਵਰਾਂ ਨੂੰ ਵੀ ਪਾਣੀ ਧਾਣੀ ਰੱਖ ਦਿਆ ਕਰੋ, ਇਹਨਾਂ ਦੇ ਵਿੱਚ ਵੀ ਹੈਗਾ ਪਰਮਾਤਮਾ। ਕੱਚਾ ਦੁੱਧ ਆਪਾਂ ਦੇਖਦੇ ਹਾਂ ਆਪਣੇ ਜਿਵੇਂ ਮੰਦਿਰ ਵਗੈਰਾ ਹਨਾ, ਤਾਂ ਉੱਥੇ ਕੀ ਇਸ਼ਨਾਨ ਕਰਵਾਇਆ ਜਾਂਦਾ ਕੱਚਾ ਦੁੱਧ ਨਾਲ। ਅੱਗ ਖਾਣ ਵਾਲੇ, ਨਵਾਂ ਘਰ ਆ ਪਰਮਾਤਮਾ ਦਾ। ਜਦੋਂ ਪਰਮਾਤਮਾ ਦਾ ਕਰਤਾਰ ਦਾ ਅਸੀਂ ਨਾਮ ਲੈਂਦੇ ਹਾਂ, ਸਾਡੇ ਅੰਦਰ ਇੱਕ ਨਵਾਂ ਆਦਮੀ, ਠੀਕ ਹੈ, ਇੱਕ ਨਵਾਂ ਜਨਮ ਹੁੰਦਾ। ਤਾਂ ਸਾਨੂੰ ਪਰਮਾਤਮਾ ਕਹਿੰਦਾ ਲੜੋ ਨਾ, ਠੀਕ ਆ, ਕਿਉਂ ਮੇਰੇ ਨਾਂ ਤੇ ਰਾਜਨੀਤੀ ਕਰੀ ਆ, ਤਾਂ ਲੜਾਈ ਨਹੀਂ, ਠੀਕ ਆ, ਇਹ ਇੰਨਾ ਇੰਪੋਰਟੈਂਟ ਨਹੀਂ। ਨਵਾਂ ਆਦਮੀ, ਨਵਾਂ ਘਰ, ਅੱਗ ਖਾਣ ਵਾਲੇ, ਕੱਚਾ ਦੁੱਧ, ਡੰਗਰ, ਕੂੜੀ ਕਹਾਣੀਕਾਰ ਦੀ ਇਹ ਵੀ ਇਹਨਾਂ ਨੇ ਪਿੱਪਲ ਪੱਤੀਆਂ ਤੇ ਸਵੇਰ ਸਾਰ, ਇਹ ਯਾਦ ਰੱਖਣਾ। ਫੁੱਲ ਤੋੜਨਾ ਮਨਾ, ਪਰਮਾਤਮਾ ਦਾ ਕਹਿੰਦਾ ਨਾ ਮੈਂ ਹਰ ਜਗ੍ਹਾ ਤੇ ਬਸਦਾ, ਠੀਕ ਆ। ਮੈਂ ਡੰਗਰਾਂ ਦੇ ਵਿੱਚ ਵੀ, ਮੈਂ ਇਹ ਲਾਈਕ ਇਹ ਜੋ ਵੀ ਸਾਡੀ ਹੈ ਨਾ ਫੁੱਲ ਪੱਤੀਆਂ, ਉਹਨਾਂ ਦੇ ਵਿੱਚ ਵੀ ਕਰਾਮਾਤ ਵੀ ਦਿਖਾਉਂਦਾ। ਤੇ ਇੱਕ ਛਿੱਟ ਚਾਨਣ ਦੇ ਵਾਂਗੂ ਸਾਡੇ ਮੂਹਰੇ ਆ ਜਾਂਦਾ, ਸਾਡੇ ਵਧੀਆ ਬੰਗਲੇ ਵੀ ਹੋ ਜਾਂਦੇ ਨੇ। ਤੇ ਮਿੱਟੀ ਮੁਸਲਮਾਨ ਕੀ, ਠੀਕ ਆ, ਇਹ ਸਾਡੇ ਗੁਰੂ ਜੀ ਨਾਲ ਹਨਾ ਇਹ ਇਹ ਮਤਲਬ ਧਾਰਮਿਕ ਨੂੰ ਲੈ ਕੇ ਲਿਖਿਆ ਹੋਇਆ ਕਰਤਾਰ ਸਿੰਘ ਦੁੱਗਲ ਨੇ। ਇਸ ਤਰੀਕੇ ਨਾਲ ਤੁਸੀਂ ਇਹਨੂੰ ਯਾਦ ਕਰ ਸਕਦੇ ਹੋ ਕਰਤਾਰ ਸਿੰਘ ਦੁੱਗਲ। ਅੱਜ ਦੀ ਕਲਾਸ ਇੱਥੋਂ ਤੱਕ। ਤੁਹਾਨੂੰ ਕਲਾਸ ਕਿੱਦਾਂ ਲੱਗੀ ਦੱਸਣਾ, ਜੋ ਮੈਂ ਸਵਾਲ ਪੁੱਛੇ ਨੇ ਉਹਨਾਂ ਦੇ ਆਨਸਰ ਕਰਨਾ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਪਹਿਲਾਂ ਇਹ ਜਿਹੜੀ ਤੁਹਾਡੀ ਸੀਗੀ ਆਧੁਨਿਕ ਪੰਜਾਬੀ ਕਾਵਿ ਦੀ, ਬੰਦ ਵੀ ਤਾਂ ਹੋਈ ਸੀ, ਰਿਸਪੌਂਸ ਬਹੁਤ ਜ਼ੀਰੋ ਸੀ ਉਸ ਟਾਈਮ, ਠੀਕ ਆ, ਕਿਉਂਕਿ ਮੈਂ ਵੀ ਜਵਾਬ ਦੇਣਾ ਹੁੰਦਾ ਅੱਗੇ ਕਿ ਵਿਊ ਕਿਉਂ ਨਹੀਂ ਆ ਰਹੇ, ਠੀਕ ਆ। ਤੇ ਤੁਸੀਂ ਮਤਲਬ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤੇ ਜੇ ਹੁਣ ਤੁਸੀਂ ਵਧੀਆ ਰਿਸਪੌਂਸ ਦੋਗੇ, ਜ਼ਿੰਮੇਵਾਰੀ ਮੇਰੀ ਆਧੁਨਿਕ ਪੰਜਾਬੀ ਕਾਵਿ ਖਤਮ ਕਰਾਉਣ ਦੀ, ਚਾਹੇ ਟ੍ਰਿਕ ਲਾਈਏ, ਚਾਹੇ ਬਾਰ-ਬਾਰ ਰਿਵੀਜ਼ਨ ਕਰੀਏ, ਵੱਧ ਤੋਂ ਵੱਧ ਇਹਦੇ ਉੱਤੇ ਐਮਸੀਕਿਊ ਲੈ ਕੇ ਆਈਏ, ਠੀਕ ਆ। ਤੇ ਮਿਲਦੇ ਆ ਅਗਲੀ ਕਲਾਸ ਦੇ ਵਿੱਚ।